ਉਹੀ ਗੱਲ ਕਿ ਹਜ਼ਾਰ ਬੰਦੇ ਇੰਟਰਵਿਊ ਦੇਣ ਜਾਣਗੇ, ਪਰ ਸਿਲੈਕਟ ਤਿੰਨ ਸੌ ਬਾਈ ਹੀ ਹੋਣਗੇ।
ਤਿੰਨ ਸੌ ਬਾਈ ਹੋਣ। ਕੀ ਬੀਏ ਦੇ ਵਿੱਚ ਆਰਟਸ ਵਾਲੇ ਸਬਜੈਕਟ ਰੱਖਣ ਦੇ ਨਾਲ ਕਿੰਨੀ ਕੁ ਸੌਖ ਹੋ ਜਾਂਦੀ ਹੈ ਅੱਗੇ?
ਨਹੀਂ, ਦੇਖੋ, ਫਰਕ ਤਾਂ ਪੈਂਦਾ ਹੈ।
ਤਾਂ ਮੈਂ ਇਹ ਕਹਿ ਸਕਦਾ ਕਿ ਤੁਹਾਡਾ ਯਾਨੀ ਕਿ ਪਹਿਲੀ ਅਟੈਂਪਟ ਦੇ ਵਿੱਚ?
ਪਹਿਲੀ ਅਟੈਂਪਟ ਦੇ ਵਿੱਚ ਮੇਰਾ ਕਲੀਅਰ ਹੋ ਗਿਆ।
ਵਾਹ ਜੀ।
ਦੋ ਚੀਜ਼ਾਂ ਦਾ ਮੇਨ ਫਰਕ ਹੁੰਦਾ ਹੈ।
ਠੀਕ ਹੈ।
ਇੱਕ ਜਿਹੜੀ ਆ ਡੋਰੀ ਹੁੰਦੀ ਹੈ, ਇਹ ਡੀਐਸਪੀ ਦੀ ਨੀਲੇ ਰੰਗ ਦੀ ਹੁੰਦੀ ਹੈ, ਇੰਸਪੈਕਟਰ ਦੀ ਖਾਕੀ ਰੰਗ ਦੀ
ਹਾਂ, ਉਹ ਖਾਕੀ ਨਾਲ। ਮੈਂ ਇੱਕ ਦੋ ਸੱਜਣ ਐਸੇ ਨੂੰ ਮਿਲਿਆ, ਉਹ ਮਤਲਬ ਇੰਟਰਵਿਊ ਦੇ ਵਿੱਚ ਜਾ ਕੇ ਮਤਲਬ ਨਹੀਂ ਸਿਲੈਕਟ ਹੋ ਪਾਏ।
ਜੀ।
ਉਹ ਵਾਲੀ ਜਿਹੜੀ ਅਵਸਥਾ ਹੁੰਦੀ ਹੈ, ਉਹ ਵਾਲਾ ਜੋ ਮਤਲਬ ਕਿਵੇਂ ਬੰਦਾ ਚੱਲਦਾ ਹਨਾ, ਦਿਲ ਟੁੱਟ ਜਾਂਦਾ।
ਦਿਲ ਟੁੱਟ ਜਾਂਦਾ ਹੈ ਇੱਕ ਤਰੀਕੇ ਨਾਲ। ਹਮ
ਔਰ ਬੰਦੇ ਉਹ ਹਾਰੇ ਨਹੀਂ, ਪਹਿਲਾਂ ਗਏ, ਦੁਬਾਰਾ ਫਿਰ ਉਹਨਾਂ ਨੇ ਇੰਟਰਵਿਊ ਦੇ ਕੇ ਤੇ ਉੱਥੇ ਤੱਕ ਪਹੁੰਚੇ।
ਨਾਲ ਦੇ ਕਈ ਇਦਾਂ ਦੇ ਹੈਗੇ ਨੇ ਜਿਨ੍ਹਾਂ ਨੇ ਮਤਲਬ ਦੋ ਦੋ ਤਿੰਨ ਤਿੰਨ ਵਾਰ ਯੂਪੀਐਸਸੀ ਤੇ ਪੀਪੀਐਸਸੀ ਦਾ ਇੰਟਰਵਿਊ ਦਿੱਤਾ ਤੇ ਮੇਰੇ ਨਾਲ ਵੀ ਸਿਲੈਕਟ ਹੋਏ ਨੇ।
ਹਾਂਜੀ, ਜੀ,
ਤਾਂ ਆਪਾਂ ਨੂੰ ਸੌ ਦੇ ਸੌ ਠੀਕ ਕਰਨ ਦੀ ਲੋੜ ਨਹੀਂ ਹੈ, ਉਹ ਹੋਣੇ ਵੀ ਨਹੀਂ, ਮੈਰਿਟ ਸੌ ਤੇ ਨਹੀਂ ਜਾਣੇ ਜੀ।
ਲੋੜ ਨਹੀਂ। ਹਾਂ ਬਿਲਕੁਲ, ਮੈਰਿਟ ਸੌ ਤੇ ਨਹੀਂ ਜਾਂਦੀ, ਮਤਲਬ ਇਹ ਕਿਹਾ ਜਾਂਦਾ ਕਿ ਪੱਤਾ ਪੱਤਾ ਕਰ ਦਿੰਦੇ ਬੰਦੇ ਦਾ ਉਹ।
ਜੀ ਕਰ ਦਿੰਦੇ ਬਿਲਕੁਲ।
ਤੇ ਇੰਟਰਵਿਊ ਦੇ ਵਿੱਚ ਲੈਂਗੁਏਜ ਦਾ ਕੋਈ ਚੱਕਰ ਹੁੰਦਾ? ਬੰਦਾ ਪੰਜਾਬੀ, ਹਿੰਦੀ, ਇਹ ਤਾਂ ਨਹੀਂ ਇੰਗਲਿਸ਼?
ਨਹੀਂ, ਐਦਾਂ ਦਾ ਕੁਝ ਨਹੀਂ ਹੈ। ਉਹ ਤੁਸੀਂ ਪੰਜਾਬੀ ਦੇ ਵਿੱਚ ਪੰਜਾਬੀ ਦੇ ਵਿੱਚ ਇੰਟਰਵਿਊ ਦੇ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋਣ ਵਾਲੀ ਹੈ ਕਿਉਂਕਿ ਮੈਂ ਤੁਹਾਨੂੰ ਮਿਲਵਾਉਣ ਜਾ ਰਿਹਾ ਡੀਐਸਪੀ ਸਾਹਿਬ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਪੀਸੀਐਸ ਦੀਆਂ ਤਿੰਨ ਸੌ ਬਾਈ ਪੋਸਟਾਂ ਨਿਕਲੀਆਂ ਨੇ ਤੇ ਜਿਹੜੇ ਮੇਰੇ ਵੀਰ ਭੈਣ ਭਰਾ ਦੀ ਤਿਆਰੀ ਕਰਦੇ ਨੇ ਪਏ, ਮੈਂ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਵਾਉਣ ਜਾ ਰਿਹਾ ਜਿਹੜਾ ਇਹ ਸਫ਼ਰ ਤੈਅ ਕਰ ਚੁੱਕੇ ਨੇ। ਆਓ ਫਿਰ ਰਵਾਨਾ ਹੁੰਨੇ ਹਾਂ ਪਟਿਆਲੇ ਦੇ ਲਈ ਤੇ ਮਿਲਦੇ ਹਾਂ ਸਾਹਿਬਾਂ ਨੂੰ ਤੇ ਪੁੱਛਦੇ ਹਾਂ ਉਹਨਾਂ ਦੀ ਤਿਆਰੀ ਤੋਂ ਸਰਦਾਰੀ ਤੱਕ ਦਾ ਸਫ਼ਰ। ਲਓ ਜੀ, ਪਹੁੰਚ ਗਏ ਹਾਂ ਆਪਾਂ ਪਟਿਆਲੇ ਸ਼ਹਿਰ ਮਿਨੀ ਸੈਕਟਰੀਏਟ ਤੇ ਅੰਦਰ ਹੁਣ ਜਾ ਕੇ ਬਾਈ ਜੀ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬੜੀ ਇਨਫੋਰਮੇਟਿਵ ਹੋਣ ਵਾਲੀ ਹੈ, ਖਾਸ ਕਰਕੇ ਉਹਨਾਂ ਵੀਰ ਭੈਣ ਭਰਾਵਾਂ ਲਈ ਜਿਹੜੇ ਪੀਪੀਐਸਸੀ ਦੀ ਜਾਂ ਪੀਸੀਐਸ ਦੀ ਅਫਸਰ ਲੱਗਣ ਦੀ ਤਿਆਰੀ ਕਰਦੇ ਨੇ ਪਏ। ਚਾਰ ਸਾਲਾਂ ਬਾਅਦ ਤਿੰਨ ਸੌ ਬਾਈ ਦੇ ਕਰੀਬ ਪੋਸਟਾਂ ਆਈਆਂ ਨੇ ਤੇ ਸਾਰੀਆਂ ਹੀ ਜੋ ਯਾਨੀ ਕਿ ਕੋਚਿੰਗ ਇੰਸਟੀਚਿਊਟਸ ਨੇ ਤੇ ਜਿਹੜੇ ਤਿਆਰੀ ਕਰ ਰਹੇ ਨੇ ਐਸਪੀਰੈਂਟਸ, ਉਹ ਸਾਰੇ ਪੱਬਾਂ ਭਾਰ ਹੋ ਗਏ ਨੇ। ਤੁਹਾਨੂੰ ਅੱਜ ਐਸੀ ਇੱਕ ਸ਼ਖਸੀਅਤ ਨੂੰ ਮਿਲਾਉਣ ਜਾ ਰਿਹਾ, ਮੇਰਾ ਬੇਲੀ, ਮੇਰਾ ਮਿੱਤਰ, ਗ੍ਰੈਜੂਏਸ਼ਨ ਦੇ ਵਿੱਚ ਅਸੀਂ ਪੜ੍ਹਦੇ ਸੀ ਤੇ ਬੜਾ ਮੈਨੂੰ ਮਾਣ ਮਹਿਸੂਸ ਹੋ ਰਿਹਾ ਅੱਜ, ਡੀਐਸਪੀ ਪੰਜਾਬ ਪੁਲਿਸ ਮਨੋਜ ਗੋਰਸੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ
ਬਹੁਤ ਚੰਗਾ ਲੱਗ ਰਿਹਾ ਮੈਨੂੰ, ਸੱਚੀ ਅੰਦਰੋਂ ਬੜੀ ਦਿਲੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਨਾਲ ਮੈਂ ਗੱਲਬਾਤ ਕਰ ਰਿਹਾ।
ਜੀ। ਮੈਨੂੰ ਵੀ ਸਿਮਿਲਰਲੀ ਬਹੁਤ ਚੰਗਾ ਲੱਗ ਰਿਹਾ
ਤੇ ਦੋ ਹਜ਼ਾਰ ਨੌ, ਦੋ ਹਜ਼ਾਰ ਛੇ ਤੋਂ ਲੈ ਕੇ ਨੌ ਤੱਕ ਪਬਲਿਕ ਕਾਲਜ ਸਮਾਣੇ ਦੀਆਂ ਉਹ ਕਲਾਸਾਂ, ਉੱਥੋਂ ਨਿਕਲ ਕੇ ਔਰ ਮਿਹਨਤ ਮੈਨੂੰ ਦੱਸਣ ਦੀ ਲੋੜ ਨਹੀਂ ਆ ਵੀ ਇਸ ਮੁਕਾਮ ਤੇ ਪਹੁੰਚਣ ਦੇ ਲਈ ਮਤਲਬ ਕੋਈ ਤੁੱਕੇ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਮਤਲਬ ਸਾਲਾਂ ਦੀ ਮਿਹਨਤ ਹੁੰਦੀ ਹੈ।
ਜੀ।
ਸਵਾਲ ਤੁਹਾਡੇ ਨੇ ਤੇ ਪਿਛਲੇ ਅੱਠ ਨੌ ਸਾਲਾਂ 'ਚ ਜਿਹੜਾ ਮੈਂ ਬੱਚਿਆਂ ਨੂੰ ਪੜ੍ਹਾਇਆ ਕਾਲਜਾਂ ਦੇ ਵਿੱਚ, ਉਹਨਾਂ ਦੇ ਸਵਾਲ ਨੇ ਸਾਰੇ ਵੀ ਕਿਵੇਂ ਇਸ ਪੇਪਰ ਨੂੰ ਪਾਸ ਕੀਤਾ ਜਾ ਸਕਦਾ। ਪਹਿਲਾਂ ਤੇ ਜਾਣਾਂਗੇ ਆਪਾਂ ਬਾਈ ਜੀ ਹੋਰਾਂ ਦੀ ਜੋ ਪਲੱਸ ਟੂ ਤੋਂ ਬਾਅਦ ਵਾਲੀ ਜ਼ਿੰਦਗੀ, ਵੀ ਕਦੋਂ ਪਤਾ ਲੱਗਾ ਵੀ ਤੁਸੀਂ ਇਹ ਕੰਮ ਕਰਨਾ, ਔਰ ਉਸ ਤੋਂ ਬਾਅਦ ਪੇਪਰ ਦੀ ਤਿਆਰੀ ਤੇ ਜਦੋਂ ਅਫਸਰਸ਼ਾਹੀ ਮਿਲ ਜਾਂਦੀ ਹੈ ਫਿਰ ਕਿਵੇਂ ਦਾ ਸਫ਼ਰ ਰਹਿੰਦਾ। ਤੇ ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਤੁਹਾਨੂੰ ਅਸੀਂ ਲੈ ਚੱਲਦੇ ਹਾਂ, ਤੁਸੀਂ ਪਲੱਸ ਟੂ ਪਾਸ ਕਰ ਲਈ, ਤੁਸੀਂ ਗ੍ਰੈਜੂਏਸ਼ਨ 'ਚ ਦਾਖਲ ਹੋ ਗਏ, ਉਹਨਾਂ ਦੌਰਾਨ ਤੁਸੀਂ ਕੀ ਸੋਚ ਕੇ ਹੀ ਉਹ ਸਬਜੈਕਟ ਰੱਖੇ ਸੀ ਜਾਂ ਗ੍ਰੈਜੂਏਸ਼ਨ ਪਾਸ ਕਰਨ ਤੋਂ ਬਾਅਦ ਇਹ ਖਿਆਲ ਆਇਆ ਕਿ ਪੀਪੀਐਸਸੀ ਦਾ?
ਜੀ।
ਕਿਉਂਕਿ ਪਿੰਡਾਂ ਦੇ ਵਿੱਚ ਖਾਸ ਕਰਕੇ ਨਾ ਪਤਾ ਤੱਕ ਨਹੀਂ ਹੈ ਕਿ ਹਾਂ ਪੀਸੀਐਸ ਨਾਂ ਦਾ ਪੇਪਰ ਵੀ ਹੁੰਦਾ। ਤਾਂ ਤੁਸੀਂ ਆਪਣੀ ਬੈਕਗ੍ਰਾਉਂਡ ਬਾਰੇ ਥੋੜ੍ਹਾ ਸਾਨੂੰ ਦੱਸ ਦਿਓ।
ਜਤਿੰਦਰ ਜੀ, ਜੇ ਮੈਂ ਕਹਾਂ ਕਿ ਮੈਂ ਸ਼ੁਰੂ ਤੋਂ ਹੀ ਪਲੈਨਿੰਗ ਕਰਕੇ ਤੇ ਉਹ ਐਗਜ਼ਾਮ ਜਿਹੜਾ ਹੈਗਾ ਪਲੱਸ ਟੂ ਦੇ ਬਾਅਦ, ਮਤਲਬ ਜਦੋਂ ਗ੍ਰੈਜੂਏਸ਼ਨ ਸ਼ੁਰੂ ਕੀਤੀ ਹੈ, ਜਿਹੜੇ ਸਬਜੈਕਟ ਲਏ ਸੀਗੇ, ਤਾਂ ਉਹ ਝੂਠ ਹੋਏਗਾ।
ਹਾਂਜੀ, ਠੀਕ ਹੈ। ਅੱਛਾ ਜੀ।
ਮੇਰਾ ਉਸ ਸਮੇਂ ਇਸ ਤਰ੍ਹਾਂ ਦਾ ਕੋਈ ਵਿਚਾਰ ਨਹੀਂ ਸੀ, ਜਾਂ ਕਹਿ ਦੋ ਕਿ ਜਿਵੇਂ ਜਿਸ ਇਲਾਕੇ ਚੋਂ ਮੈਂ ਆਉਣਾ, ਜਾਣਕਾਰੀ ਦੀ ਘਾਟ ਸੀ।
ਹਾਂਜੀ, ਠੀਕ ਹੈ।
ਤਾਂ ਮੈਨੂੰ ਉਸ ਸਮੇਂ ਨਹੀਂ ਜਾਣਕਾਰੀ ਸੀ ਕਿ ਪੀ ਸੀ ਐਸ ਨਾਮ ਦੀ ਕੋਈ ਚੀਜ਼ ਵੀ ਹੁੰਦੀ ਹੈ।
ਹਾਂਜੀ, ਬਿਲਕੁਲ।
ਤਾਂ ਜਦੋਂ ਮੈਂ ਪਲੱਸ ਟੂ ਕੀਤੀ ਤੇ ਬੜੇ ਵਧੀਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੇਈਪੁਰ ਤੋਂ ਮੈਂ ਪਲੱਸ ਟੂ ਕੀਤੀ ਹੈ।
ਹਾਂਜੀ। ਅੱਛਾ ਜੀ।
ਸਾਡੇ ਜਿਹੜੇ ਟੀਚਰ ਸੀਗੇ ਇੰਦਰਜੀਤ ਵਰਮਾ ਜੀ, ਉਸ ਟਾਈਮ ਸਾਡੇ ਇੰਗਲਿਸ਼ ਦੇ ਟੀਚਰ ਹੁੰਦੇ ਸੀ, ਉਹਨਾਂ ਨੇ ਬੜੀ ਮਿਹਨਤ ਨਾਲ ਸਾਨੂੰ ਪੜ੍ਹਾਇਆ।
ਅੱਛਾ ਜੀ। ਬਿਲਕੁਲ ਜੀ।
ਜਿਹੜੇ ਅੱਠਵੀਂ ਦੇ ਵਿੱਚ ਸਾਡੇ ਟੀਚਰ ਹੁੰਦੇ ਸੀਗੇ ਸਰਦਾਰ ਰਣਜੀਤ ਸਿੰਘ ਜੀ ਤੇ ਇੱਕ ਵਰਮਾ ਸਰ ਜਿਹੜੇ ਹੈਗੇ ਨੇ, ਇਹਨਾਂ ਨੂੰ ਮੈਂ ਆਪਣੇ ਸਭ ਤੋਂ ਜਿਹੜੇ ਮੁੱਢਲੇ ਤੇ ਸਭ ਤੋਂ ਮਹੱਤਵਪੂਰਨ ਗੁਰੂਆਂ ਦੇ ਵਿੱਚ ਮੰਨਦਾ, ਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਇਆ।
ਅੱਛਾ ਜੀ। ਅੱਛਾ ਜੀ। ਵਾਹ ਜੀ ਵਾਹ।
ਪਰ ਜੇ ਆਪਾਂ ਗੱਲ ਕਰੀਏ ਨੌਲੇਜ ਦੀ, ਲਗਾ ਲਓ ਕਿ ਉਸ ਇਲਾਕੇ ਦੇ ਵਿੱਚ ਬੈਕਵਰਡਨੈਸ ਹੈਗੀ ਹੈ, ਹਾਲੇ ਵੀ ਹੈਗੀ ਹੈ, ਤਾਂ ਫਿਰ ਆਪਾਂ ਤਾਂ ਅੱਜ ਤੋਂ ਤਕਰੀਬਨ ਵੀਹ ਸਾਲ ਪਹਿਲਾਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਦੋ ਹਜ਼ਾਰ ਛੇ ਦੇ ਵਿੱਚ ਮੈਂ ਪਲੱਸ ਟੂ ਕੀਤੀ ਸੀ।
ਹਾਂਜੀ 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 ਹਾਂ। ਇਹ ਕਿਹੜੇ ਸ਼ਹਿਰ ਕੋਲ ਪੈਂਦਾ ਪਿੰਡ ਤੁਹਾਡਾ?
ਇਹ ਸਾਡਾ ਜੀ ਪਿੰਡ ਢਾਬੀ ਗੁੱਜਰਾਂ ਖਨੌਰੀ ਦੇ ਲਾਗੇ ਪੈਂਦਾ ਜੀ, ਇਹ ਸਾਡਾ ਪਤਨਾ ਸਬ ਡਿਵੀਜ਼ਨ ਦੇ ਵਿੱਚ ਪਿੰਡ ਪੈਂਦਾ।
ਖਨੌਰੀ ਦੇ ਲਾਗੇ, ਠੀਕ ਹੈ। ਠੀਕ।
ਤੇ ਪਲੱਸ ਟੂ ਦੇ ਵਿੱਚ ਆ ਕੇ ਚਲੋ ਪਬਲਿਕ ਕਾਲਜ ਸਮਾਣਾ, ਜਿਵੇਂ ਆਪਾਂ ਇਕੱਠੇ ਪੜ੍ਹੇ ਹਾਂ, ਪਬਲਿਕ ਕਾਲਜ ਸਮਾਣਾ ਕਾਫੀ ਉੱਤਮ ਦਰਜੇ ਦਾ ਕਾਲਜ ਹੈ, ਤੇ ਉੱਥੇ ਦੀ ਜਿਹੜਾ ਵਾਤਾਵਰਨ ਹੈਗਾ ਪੜ੍ਹਾਈ ਦਾ ਉਹ ਕਾਫੀ ਮਤਲਬ ਸੁਚੱਜਾ ਹੈਗਾ, ਤੁਹਾਨੂੰ ਵੀ ਪਤਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਬਹੁਤ ਵਧੀਆ। ਹਾਂਜੀ ਹਾਂਜੀ।
ਕਾਫੀ ਉੱਥੇ ਪੜ੍ਹਾਈ ਦੇ ਉੱਤੇ ਜ਼ੋਰ ਦਿੱਤਾ ਜਾਂਦਾ ਹੈ। ਇੱਦਾਂ ਨਹੀਂ ਕਿ ਜਿਵੇਂ ਪਲੱਸ ਟੂ ਦੇ ਵਿੱਚ ਆਪਾਂ ਨੂੰ ਦੱਸਿਆ ਜਾਂਦਾ ਸੀ ਕਿ ਕਾਲਜ ਜਾਓਗੇ ਤਾਂ ਤੁਹਾਡੀ ਤਾਂ ਫਿਰ ਆਪਣੀ ਮਰਜ਼ੀ ਚੱਲਣੀ ਹੈ, ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ। ਮਰਜ਼ੀ ਚੱਲਣੀ ਹੈ।
ਚੰਗਾ ਕਾਲਜ ਸੀਗਾ।
ਹਾਂਜੀ ਹਾਂਜੀ, ਬਿਲਕੁਲ।
ਉੱਥੇ ਜਿਹੜੇ ਮੇਰੇ ਸਬਜੈਕਟ ਸੀਗੇ ਉਹ ਮੈਂ ਆਪਣੇ ਇੰਟਰਸਟ ਕਰਕੇ ਲਏ ਸੀ।
ਹਾਂਜੀ।
ਮੈਂ ਹਾਂਜੀ, ਬੀ ਏ ਮੈਂ ਇਹਨਾਂ ਸਬ ਸਬਜੈਕਟਸ ਦੇ ਵਿੱਚ ਕਰਨੀ ਹੈ
ਇੰਟਰਸਟ ਕਰਕੇ ਕਿ ਬੀਏ ਮੈਂ ਇੱਥੇ ਕਰਨੀ ਹੈ। ਮੈਨੂੰ ਅੱਜ ਵੀ ਯਾਦ ਹੈ, ਆਪਣਾ ਹਰਕੀਰਤ ਸਰ ਪੜ੍ਹਾ ਰਹੇ ਸੀ ਤੇ ਮੇ- ਮੇਰੇ ਕੋਲ ਵੀ ਹਿਸਟਰੀ ਸੀ।
ਜੀ।
ਮੈਂ ਤੁਹਾਨੂੰ ਵੇਖਿਆ, ਇਹ ਮੈਂ ਕਿਹਾ ਬੰਦਾ ਅੰਗਰੇਜ਼ੀ 'ਚ ਹੀ ਪੜ੍ਹੀ ਜਾਂਦਾ ਹਿਸਟਰੀ।
ਜੀ
ਤੇ ਬਾਅਦ 'ਚ ਆਪਣੀ ਥੋੜ੍ਹੀ ਬਹੁਤੀ ਗੱਲਬਾਤ ਵੀ ਹੋਈ ਉਦੋਂ। ਇੱਕ ਤਾਂ ਹਿਸਟਰੀ ਸੀ, ਮੈਨੂੰ ਪਤਾ ਪੱਕਾ।
ਇਹ ਵੀ ਬੜੀ ਇੰਟਰਸਟਿੰਗ ਸਟੋਰੀ ਹੈ।
ਅੱਛਾ ਜੀ।
ਮੇਰੇ ਕੋਲ ਤਿੰਨ ਸਬਜੈਕਟ ਸੀਗੇ ਜਿਹੜੇ ਉਹ ਸੀਗੇ ਹਿਸਟਰੀ, ਇਕੋਨੋਮਿਕਸ ਤੇ ਲਿਟਰੇਚਰ ਆਫ ਇੰਗਲਿਸ਼।
ਹਾਂਜੀ। ਇਕਨੋਮਿਕਸ, ਹਾਂਜੀ।
ਪਰ ਮੈਂ ਇਹ ਮੰਨਦਾ ਕਿ ਉਹ ਸਬਜੈਕਟ ਮੇਰੇ ਕਾਫੀ ਹੈਲਪਫੁਲ ਬਾਅਦ ਦੇ ਵਿੱਚ ਜਦੋਂ ਮੈਂ ਤਿਆਰੀ ਦੇ ਵਿੱਚ ਪਿਆ ਕਾਫੀ ਹੈਲਪਫੁਲ ਸਾਬਿਤ ਹੋਏ।
ਹਾਂਜੀ ਹਾਂ, ਠੀਕ ਹੈ। ਹੁਣ ਵੀ ਨਾ ਕਈ ਜਦੋਂ ਆਪਾਂ ਯਾਨੀ ਕਿ ਐਡਮਿਸ਼ਨ ਸੈੱਲ 'ਚ ਬੈਠਦੇ ਹਾਂ ਪਿਛਲੇ ਸੱਤ ਅੱਠ ਸਾਲਾਂ ਤੋਂ, ਕਈ ਵਾਰੀ ਕੋਈ ਥੋੜ੍ਹਾ ਜਿਹਾ ਅਵੇਅਰ ਬੰਦਾ ਨਾਲ ਆ ਜਾਂਦਾ ਬੱਚੇ ਦੀ ਐਡਮਿਸ਼ਨ ਕਰਾਉਣ, ਉਹ ਕਹਿੰਦੇ ਸਾਡਾ ਕਲੀਅਰ ਹੈ ਪੀ ਪੀ ਐਸ ਸੀ ਜਾਂ ਯੂ ਪੀ ਐਸ ਸੀ, ਇਹਨੂੰ ਤੁਸੀਂ history, geography, pol science, economics ਇਹਨਾਂ 'ਚੋਂ ਅਸੀਂ ਦਿਵਾਉਣੇ ਆ।
ਜੀ ਜੀ
ਕੀ ਬੀ ਏ ਦੇ ਵਿੱਚ ਆਰਟਸ ਵਾਲੇ ਸਬਜੈਕਟ ਰੱਖਣ ਦੇ ਨਾਲ ਕਿੰਨੀ ਕੁ ਸੌਖ ਹੋ ਜਾਂਦੀ ਹੈ ਅੱਗੇ?
ਨਹੀਂ, ਦੇਖੋ ਫਰਕ ਤਾਂ ਪੈਂਦਾ।
ਫਰਕ ਪੈਂਦਾ।
ਕੁਝ ਚੀਜ਼ਾਂ ਹੁੰਦੀਆਂ ਨੇ, ਜਿਵੇਂ ਮਤਲਬ ਜੇ ਆਪਾਂ ਪੀ ਸੀ ਐਸ ਕਹਿ ਦਈਏ ਤਾਂ ਸਿਰਫ ਪੀ ਪੀ ਐਸ ਸੀ ਦੇ ਵਿੱਚ ਇਕੱਲੇ ਆਰਟਸ ਵਾਲੇ ਸਬਜੈਕਟ ਨਹੀਂ ਪੁੱਛੇ ਜਾਂਦੇ, ਸਾਇੰਸ ਐਂਡ ਟੈਕਨੋਲੋਜੀ ਦਾ ਵੀ ਬੜਾ ਇੰਪੋਰਟੈਂਟ ਪਾਰਟ ਹੁੰਦਾ, ਉਹ ਵੀ ਕਾਫੀ ਪੁੱਛਿਆ ਜਾਂਦਾ।
ਠੀਕ ਹੈ। ਹਾਂਜੀ ਹਾਂਜੀ। ਪੁੱਛਿਆ ਜਾਂਦਾ। ਹਾਂਜੀ, ਬਿਲਕੁਲ।
ਬਟ ਜਿਹੜਾ ਓਵਰਆਲ ਜੇ ਆਪਾਂ ਦੇਖੀਏ ਮੈਜੋਰਿਟੀ ਸਿਲੇਬਸ ਜਿਹੜਾ ਹੈਗਾ ਉਹ ਆਰਟਸ ਵਾਲੇ ਵਿਸ਼ਿਆਂ ਨਾਲ ਸੰਬੰਧਿਤ ਹੈਗਾ।
ਹਾਂਜੀ। ਸੋ ਤੁਸੀਂ ਯਾਨੀ ਕਿ ਗ੍ਰੈਜੂਏਸ਼ਨ ਚੱਲ ਰਹੀ ਹੈ ਹੁਣ, ਉਹ ਕਿਹੜਾ ਪਲ ਹੈ ਜਾਂ ਕਿਹੜਾ ਉਹ ਫੈਕਟਰ ਸਹਾਈ ਹੋਇਆ ਤੁਹਾਡੀ ਇਸ ਯਾਤਰਾ 'ਚ ਜਿੱਥੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਹਾਂ ਹੁਣ ਮੈਂ ਇਹਦੀ ਤਿਆਰੀ ਕਰਨੀ ਹੈ ਪੀ ਪੀ ਐਸ ਸੀ ਦੀ?
ਗ੍ਰੈਜੂਏਸ਼ਨ ਦੇ ਵਿੱਚ ਤਾਂ ਮੈਨੂੰ ਇਹ ਜਿਹੜੀ ਇਸ ਗਿਆਨ ਦੀ ਪ੍ਰਾਪਤੀ ਨਹੀਂ ਹੋਈ ਸੀ।
ਅੱਛਾ ਜੀ।
ਮੈਨੂੰ ਇਹ ਜਿਹੜੀ ਹੈਗੀ ਹੈ ਗ੍ਰੈਜੂਏਸ਼ਨ ਤੋਂ ਬਾਅਦ, ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਣਾ ਸਫ਼ਰ ਦੱਸ ਦਿੰਦਾ।
ਹਾਂਜੀ ਹਾਂਜੀ ਇਸ
ਗ੍ਰੈਜੂਏਸ਼ਨ ਤੋਂ ਬਾਅਦ ਮੈਂ ਐਡਮਿਸ਼ਨ ਲਈ ਅਪਲਾਈ ਕੀਤਾ ਸੀਗਾ ਪੀ ਯੂ ਚੰਡੀਗੜ੍ਹ, ਤੇ ਉੱਥੇ ਮੇਰਾ ਐਂਟਰੈਂਸ ਹੋਇਆ।
ਅੱਛਾ ਜੀ, ਠੀਕ ਹੈ।
ਐਂਟਰੈਂਸ ਤੋਂ ਬਾਅਦ ਜਦੋਂ ਸਾਰਾ ਕੁਝ ਫਾਈਨਲ ਹੋਣ ਵਾਲਾ ਸੀ ਤਾਂ ਘਰਦਿਆਂ ਦੇ ਦਿਮਾਗ ਦੇ ਵਿੱਚ ਕੋਈ ਵਿਚਾਰ ਆਇਆ, ਕਿਉਂਕਿ ਮੈਂ ਦੱਸਿਆ ਜਿਵੇਂ ਦਾ ਇਲਾਕਾ ਹੈਗਾ, ਤਾਂ ਘਰਦਿਆਂ ਨੇ ਇੱਕਦਮ ਹੀ ਮੇਰਾ ਐਡਮਿਸ਼ਨ ਜਿਹੜਾ ਹੈ ਐਮ ਬੀ ਏ 'ਚ ਕਰਵਾਤਾ, ਕਿਉਂਕਿ ਇਕਨੋਮਿਕਸ ਸਬਜੈਕਟ ਵੀ ਮੇਰੇ ਕੋਲ ਸੀਗਾ ਤੇ ਉਸ ਟਾਈਮ 'ਚ ਜੇ ਤੁਸੀਂ ਦੇਖੋਗੇ ਇਕਨੋਮਿਕਸ ਦੀ ਕਾਫੀ ਤੇ ਐਮ ਬੀ ਏ ਦੀ ਕਾਫੀ ਉਹ ਸੀ, ਡਿਮਾਂਡ ਸੀ।
ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ। ਹਾਂ, ਐਮ ਬੀ ਏ ਦੀ, ਹਾਂ, ਬੜੀ ਸਹੀ ਗੱਲ ਹੈ। ਨੌ ਤੋਂ ਗਿਆਰਾਂ।
ਤਾਂ ਮੈਂ ਕੁਰੂਕਸ਼ੇਤਰ ਯੂਨੀਵਰਸਿਟੀ ਐਮ ਬੀ ਏ ਕਰਨ ਚਲਾ ਗਿਆ।
ਅੱਛਾ ਜੀ, ਠੀਕ ਹੈ।
ਐਮ ਬੀ ਏ ਕਰਨ ਤੋਂ ਬਾਅਦ ਜਦੋਂ ਮੈਂ ਪ੍ਰਾਈਵੇਟ ਜੌਬ ਕਰ ਰਿਹਾ ਸੀਗਾ ਤਾਂ ਉਸ ਦੌਰਾਨ ਮੇਰੀ ਜਿਹੜੀ ਹੈਗੀ ਹੈ ਕੁਛ ਇਹੋ ਜਿਹੇ ਬੰਦਿਆਂ ਨਾਲ ਇੰਟਰੈਕਸ਼ਨ ਹੋਈ ਜਿਨ੍ਹਾਂ ਨੇ ਮੈਨੂੰ ਪੀ ਐਚ ਡੀ ਵਾਲੇ ਰਾਹ 'ਤੇ ਤੁਰਨ ਵਾਸਤੇ ਪ੍ਰੇਰਿਤ ਕੀਤਾ, ਐਮ ਬੀ ਏ ਤੋਂ ਬਾਅਦ ਇੱਧਰ ਰਿਸਰਚ ਕਰੋ।
ਅੱਛਾ ਜੀ। ਠੀਕ ਹੈ। ਹਾਂਜੀ। ਠੀਕ ਹੈ, ਵੀ ਐਮ ਬੀ ਏ ਤੋਂ ਬਾਅਦ ਰਿਸਰਚ ਕਰ ਲਓ। ਠੀਕ ਹੈ।
ਤੇ ਮੈਂ ਰਿਸਰਚ ਕਰਨ ਵਾਲੇ ਜਿਹੜੇ ਆਪਣੇ ਸਫ਼ਰ ਦੇ ਵਿੱਚ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚਿਆ, ਉੱਥੇ ਮੇਰੇ ਇੱਕ ਮਿੱਤਰ ਨੇ ਰੋਬਿਨਦੀਪ ਸਿੰਘ, ਉਹਨਾਂ ਨਾਲ ਜਦੋਂ ਮੇਰੀ ਮੁਲਾਕਾਤ ਹੁੰਦੀ ਹੈ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਪੀ ਪੀ ਐਸ ਸੀ ਦੀ ਤਿਆਰੀ ਕਰੋ ਜਾਂ ਯੂ ਪੀ ਐਸ ਸੀ ਦੀ ਤਿਆਰੀ ਕਰੋ, ਸਿਵਲ ਸਰਵਿਸਿਜ਼ ਦੀ ਤਿਆਰੀ ਕਰੋ।
ਹਾਂਜੀ। ਠੀਕ ਹੈ। ਹੂੰ। ਅੱਛਾ ਜੀ। ਠੀਕ ਹੈ, ਠੀਕ।
ਤੇ ਇਹ ਗੱਲ ਹੈਗੀ ਦੋ ਹਜ਼ਾਰ ਚੌਦਾਂ ਦੀ।
ਓਕੇ, ਦੋ ਹਜ਼ਾਰ ਚੌਦਾਂ ਦੀ।
ਗ੍ਰੈਜੂਏਸ਼ਨ ਮੈਂ ਦੋ ਹਜ਼ਾਰ ਨੌ 'ਚ ਕੰਪਲੀਟ ਕੀਤੀ ਸੀ ਤੇ ਯੂ ਪੀ ਐਸ ਸੀ ਦੀ ਤਿਆਰੀ ਜਾਂ ਪੀ ਪੀ ਐਸ ਸੀ ਦੀ ਤਿਆਰੀ ਜੇ ਆਪਾਂ ਕਹਿ ਲਈਏ ਤਾਂ ਉਹ ਦੋ ਹਜ਼ਾਰ ਚੌਦਾਂ 'ਚ ਸ਼ੁਰੂ ਕੀਤੀ ਹੈ।
ਹਾਂਜੀ
ਤਾਂ ਕਾਫੀ ਮਤਲਬ ਧੱਕੇ ਖਾਣ ਤੋਂ ਬਾਅਦ ਇਸ ਚੀਜ਼ ਬਾਰੇ ਜਿਹੜਾ ਹੈਗਾ ਇਲਮ ਹੋਇਆ ਤੇ ਉਸ ਤੋਂ ਬਾਅਦ ਫਿਰ ਮੈਂ ਤਿਆਰੀ ਸ਼ੁਰੂ ਕੀਤੀ।
ਹਾਂਜੀ। ਠੀਕ ਹੈ, ਠੀਕ ਹੈ। ਮਤਲਬ ਮੈਨੂੰ ਲੱਗਦਾ ਤੁਸੀਂ ਤੁਹਾਡਾ ਬੈਚ ਦੋ ਹਜ਼ਾਰ ਸੋਲਾਂ ਦਾ ਹੀ ਹੈ।
ਮੇਰਾ ਸੋਲਾਂ ਦਾ ਬੈਚ
ਤਾਂ ਇਹ ਇਹ ਅੱਗੇ ਸਫ਼ਰ ਹੋਰ ਵੀ ਜ਼ਿਆਦਾ ਇੰਟਰਸਟਿੰਗ ਹੈ ਕਿ ਚੌਦਾਂ 'ਚ ਤੁਸੀਂ ਤਿਆਰੀ ਕਰਨੀ ਸ਼ੁਰੂ ਕੀਤੀ ਤੇ ਸੋਲਾਂ 'ਚ, ਤਾਂ ਮੈਂ ਇਹ ਕਹਿ ਸਕਦਾ ਕਿ ਤੁਹਾਡਾ ਯਾਨੀ ਕਿ ਪਹਿਲੀ ਅਟੈਂਪਟ ਦੇ ਵਿੱਚ।
ਜੀ, ਪਹਿਲੀ ਅਟੈਂਪਟ ਦੇ ਵਿੱਚ ਮੇਰਾ ਕਲੀਅਰ ਹੋ ਗਿਆ
ਵਾਹ ਜੀ ਵਾਹ। ਤੇ ਇੱਕ ਇਹ ਨਾਲ ਦਾ ਲੱਗਦਾ ਸਵਾਲ ਮੈਂ ਪੁੱਛਣਾ, ਕਿਉਂਕਿ ਆਪਾਂ ਫਾਰਮ ਤੇ ਪਹੁੰਚ ਗਏ, ਜਿਹੜਾ ਡੈਫ ਉਹ ਭਰਦੇ ਹੁੰਦੇ ਨੇ ਬੱਚੇ ਨਾ, ਡਿਟੇਲ ਐਪਲੀਕੇਸ਼ਨ ਫਾਰਮ, ਉਹਦੇ 'ਚ ਜਿਵੇਂ ਹੁਣ ਤਿੰਨ ਸੌ ਬਾਈ ਦੇ ਕਰੀਬ ਵੈਕੈਂਸੀਜ਼ ਆਈਆਂ ਨੇ, ਇਹ ਰੈਂਕ ਦੇ ਅਕੋਰਡਿੰਗ ਹੀ ਮਿਲਦੀ ਹੈ ਜਾਂ ਆਪ ਵੀ ਆਪਾਂ ਫਾਰਮ 'ਚ ਪ੍ਰੈਫਰੈਂਸ ਭਰਦੇ ਹਾਂ?
ਜੀ। ਜੀ ਨਹੀਂ, ਫਾਰਮ ਦੇ ਵਿੱਚ ਪ੍ਰੈਫਰੈਂਸਸ ਭਰਾਈਆਂ ਜਾਂਦੀਆਂ ਨੇ।
ਭਰਾਈਆਂ ਜਾਂਦੀਆਂ ਨੇ।
ਜਿਵੇਂ ਆਮ ਤੌਰ ਤੇ ਜੋ ਕੀਤਾ ਜਾਂਦਾ ਹੈ, ਇਹ ਪ੍ਰੀਲਿਮਸ ਤੋਂ ਬਾਅਦ ਦੀ ਸਟੇਜ ਹੈ ਜਿਹੜੀ ਤੁਸੀਂ ਡੈਫ ਦੀ ਗੱਲ ਕਰਦੇ ਹੋ।
ਹਾਂਜੀ। ਠੀਕ ਹੈ।
ਪ੍ਰੀਲਿਮਸ ਹੋਣ ਤੋਂ ਬਾਅਦ ਇਹ ਫਾਰਮ ਭਰਵਾਇਆ ਜਾਂਦਾ ਹੈ।
ਠੀਕ ਹੈ।
ਉਸ ਦੇ ਵਿੱਚ ਜਿਹੜੀ ਆਮ ਤੌਰ ਤੇ ਜੋ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਉਹ ਪੀ ਸੀ ਐਸ ਐਗਜ਼ੈਕਟਿਵ, ਯਾਨੀ ਕਿ ਆਮ ਭਾਸ਼ਾ ਦੇ ਵਿੱਚ ਕਹਿ ਦਈਏ ਜੋ S D M ਦੀ ਪੋਸਟ ਹੈ ਜਾਂ ਪੀ ਸੀ ਐਸ ਐਗਜ਼ੈਕਟਿਵ, ਮਤਲਬ ਅਸਲ ਦੇ ਵਿੱਚ ਉਹਦਾ ਟੈਕਨੀਕਲ ਨਾਮ ਹੈਗਾ, ਉਹ ਪ੍ਰੈਫਰੈਂਸ ਉਹਨੂੰ ਦਿੱਤੀ ਜਾਂਦੀ ਹੈ।
S D M ਦੀ ਰੈਂਕ ਹੁੰਦਾ, ਠੀਕ ਹੈ। ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜਿਹਦੀ ਏਜ ਅਠਾਈ ਸਾਲ ਤੋਂ ਘੱਟ ਹੋਵੇ ਤਾਂ ਨੈਚੁਰਲ ਤੌਰ ਤੇ ਉਹ ਡੀ ਐਸ ਪੀ ਦੀ ਪੋਸਟ ਨੂੰ ਦੂਜੀ ਪ੍ਰੈਫਰੈਂਸ ਦਿੰਦਾ ਤੇ ਤੀਜੀ ਪ੍ਰੈਫਰੈਂਸ ਆਮ ਤੌਰ ਤੇ ਤਹਿਸੀਲਦਾਰ ਦੀ ਪੋਸਟ ਨੂੰ ਦਿੱਤੀ ਜਾਂਦੀ ਹੈ ਤੇ ਚੌਥੀ ਪੰਜਵੀਂ ਪ੍ਰੈਫਰੈਂਸ ਜਿਹੜੀ ਹੈਗੀ ਆ ਉਹ ਈ ਟੀ ਓ ਤੇ ਬੀ ਡੀ ਪੀ ਓ ਵਗੈਰਾ ਜਾਂ ਜਿਹੜੀਆਂ ਮਤਲਬ ਲੈਵਲ ਦੀਆਂ ਪੋਸਟਾਂ ਹੁੰਦੀਆਂ ਨੇ, ਅੱਗੇ ਕਾਫੀ ਪੋਸਟਾਂ ਹੁੰਦੀਆਂ ਨੇ ਅੱਡ ਅੱਡ ਤਰ੍ਹਾਂ ਦੀਆਂ, ਤਾਂ ਉਹਨਾਂ ਨੂੰ ਪ੍ਰੈਫਰੈਂਸ ਦਰਜਾ ਬਦਰਜਾ ਬੰਦਾ ਆਪਣੀ ਸਮਝ ਦੇ ਹਿਸਾਬ ਨਾਲ ਦਿੰਦਾ ਹੈ।
ਹਾਂਜੀ। ਦੂਜੀ ਪ੍ਰੈਫਰੈਂਸ ਦਿੰਦਾ। ਠੀਕ ਹੈ। ਨਾਲ ਦੀਆਂ ਜਿਹੜੀਆਂ ਥੱਲੇ ਪੋਸਟਾਂ ਆ ਜਾਂਦੀਆਂ ਨੇ। ਠੀਕ ਹੈ।
ਜਿਵੇਂ ਹੁਣ ਮੈਨੂੰ ਪੁੱਛੋਗੇ ਤਾਂ ਮੇਰੀ ਪਹਿਲੀ ਪ੍ਰੈਫਰੈਂਸ ਡੀ ਐਸ ਪੀ ਦੀ ਸੀ।
ਦਿੰਦਾ ਡੀ ਐਸ ਪੀ ਦੀ ਸੀ, ਠੀਕ ਹੈ। ਤੇ ਹੁਣ ਆਪਾਂ ਫਿਰ ਉੱਥੇ ਆ ਜਾਂਦੇ ਹਾਂ ਦੋ ਹਜ਼ਾਰ ਚੌਦਾਂ, ਪਤਾ ਲੱਗ ਗਿਆ ਵੀ ਤਿਆਰੀ ਕਰਨੀ ਹੈ। ਹੁਣ ਤੁਸੀਂ ਦੱਸਦੇ ਨੇ ਕਿ ਤਿਆਰੀ ਤੁਸੀਂ ਖੁਦ ਕੀਤੀ ਹੈ, ਸੈਲਫ ਸਟੱਡੀ ਹੈ, ਕੋਚਿੰਗ ਸੈਂਟਰਾਂ ਦਾ ਰੋਲ ਕੀ ਹੈ, ਉਹਦਾ ਥੋੜ੍ਹਾ ਜਿਹਾ ਦੱਸ ਦਿਓ ਵੀ ਕਿੱਥੋਂ ਤਿਆਰੀ ਬੰਦਾ ਸ਼ੁਰੂ ਕਰ ਸਕਦਾ। ਹੁਣ ਤਾਂ ਬੱਚੇ ਮੈਂ ਦੇਖਦਾ ਕਿ ਪਲੱਸ ਟੂ ਤੋਂ ਬਾਅਦ ਵੀ ਅਵੇਅਰ ਹੈਗੇ ਕਿ ਹਾਂ ਮੈਂ ਯੂ ਪੀ ਐਸ।
ਪਲੱਸ ਟੂ ਤੋਂ ਬਾਅਦ ਕਈ ਪੇਰੈਂਟਸ ਵੀ ਅਵੇਅਰ ਹੈਗੇ ਆ, ਜਾਂ ਕਹਿ ਲਓ ਕਿ ਕਈ ਪੇਰੈਂਟਸ ਦਾ ਆਪਣਾ ਸੁਪਨਾ ਹੁੰਦਾ ਤੇ ਉਹ ਪਲੱਸ ਟੂ ਤੋਂ ਬਾਅਦ ਹੀ ਬੱਚਿਆਂ ਤੇ ਥੋੜ੍ਹਾ ਜਿਹਾ, ਪਲੱਸ ਟੂ ਦੌਰਾਨ ਹੀ ਬੱਚਿਆਂ ਤੇ ਪ੍ਰੈਸ਼ਰ ਜਿਹਾ ਬਣਾਉਣਾ ਸ਼ੁਰੂ ਕਰ ਦਿੰਦੇ ਆ।
ਹਾਂਜੀ ਹਾਂਜੀ ਆਪਣਾ ਸੁਪਨਾ ਹੁੰਦਾ, ਹਾਂ, ਪ੍ਰੈਸ਼ਰ ਜਿਹਾ ਬਣਾਉਣਾ। ਅਤੇ ਤੁਸੀਂ ਕੋਚਿੰਗ ਦਾ ਸਫ਼ਰ ਤੁਹਾਡਾ ਕਿਵੇਂ ਰਿਹਾ ਜੀ?
ਜਿਹੜੀ ਮੇਰੀ ਤਿਆਰੀ ਹੈ ਉਹ ਕੋਚਿੰਗ ਤੋਂ ਹੀ ਸ਼ੁਰੂ ਹੋਈ।
ਹਾਂਜੀ, ਠੀਕ ਹੈ ਜੀ,
ਜੇ ਮੈਂ ਤੁਹਾਨੂੰ ਐਵੇਂ ਹੁਣ ਬੈਠ ਕੇ ਕਹਾਂ ਕਿ ਮੈਂ ਆਪਣੇ ਆਪ ਤਿਆਰੀ ਕੀਤੀ ਹੈ, ਉਹ ਝੂਠ ਹੋਏਗਾ।
ਠੀਕ ਹੈ, ਠੀਕ ਹੈ,
ਮੈਂ ਗ੍ਰੈਬ ਆਈ ਏ ਐਸ ਅਕੈਡਮੀ ਹੁੰਦੀ ਸੀਗੀ ਉਸ ਟਾਈਮ, ਅਰਬਨ ਸਟੇਟ ਫੇਜ਼ ਵਨ ਦੇ ਵਿੱਚ ਹੁੰਦੀ ਸੀ, ਸੁਖਚੈਨ ਸਿੰਘ ਲੰਗ ਸਾਡੇ ਟੀਚਰ ਸੀਗੇ, ਉਹਨਾਂ ਤੋਂ ਮੈਂ ਤਿਆਰੀ ਕੀਤੀ ਹੈ।
ਅੱਛਾ, ਹਾਂਜੀ ਹਾਂਜੀ ਇੱਕ ਵਾਰੀ ਥੋੜ੍ਹਾ ਜਿਹਾ ਤੁਸੀਂ ਇੱਕ ਦੋ ਮਿੰਟ ਦੇ ਵਿੱਚ ਇਹ ਦੱਸ ਦਿਓ ਕਿ ਜਿਹੜਾ ਪੀ ਪੀ ਐਸ ਸੀ ਦਾ ਪੇਪਰ ਹੈ ਜਾਂ ਪੀ ਸੀ ਐਸ ਦਾ ਪੇਪਰ ਹੈ, ਇਹਦੇ ਕਿਹੜੇ ਪੜਾਅ ਹੁੰਦੇ ਨੇ ਅਤੇ ਇੰਟਰਵਿਊ ਤੱਕ ਬੰਦਾ ਕਿਵੇਂ ਪਹੁੰਚਦਾ?
ਇਹਦੀਆਂ ਤਿੰਨ ਸਟੇਜਸ ਨੇ।
ਤਿੰਨ ਸਟੇਜਿਸ ਨੇ।
ਪਹਿਲੀ, ਸਭ ਤੋਂ ਪਹਿਲੀ ਸਟੇਜ ਜਿਹੜੀ ਹੁਣ ਨਜ਼ਦੀਕ ਹੈ, ਉਹ ਹੈਗੀ ਹੈ ਫਾਰਮ ਭਰਨ ਤੋਂ ਬਾਅਦ ਪ੍ਰੀਲਿਮਸ ਦਾ ਐਗਜ਼ਾਮ।
ਹਾਂਜੀ,
ਪ੍ਰੀਲਿਮਸ ਦੇ ਐਗਜ਼ਾਮ ਦੇ ਵਿੱਚ ਵੀ ਦੋ ਪੇਪਰ ਹੁੰਦੇ ਨੇ।
ਠੀਕ ਹੈ,
ਪਹਿਲਾ ਹੁੰਦਾ ਜਨਰਲ ਸਟੱਡੀਜ਼ ਦਾ ਪੇਪਰ, ਯਾਨੀ ਕਿ ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਜਨਰਲ ਨੌਲੇਜ ਕਹਿ ਦਿੰਦੇ।
ਠੀਕ, ਜਨਰਲ ਨੌਲੇਜ ਕਹਿ ਦਿੰਦੇ।
ਉਹ ਪੇਪਰ ਜਿਹੜਾ ਹੈਗਾ ਉਹ ਸੌ ਕੁਐਸਚਨਸ ਉਹਦੇ ਵਿੱਚ ਪੁੱਛੇ ਜਾਂਦੇ ਨੇ ਤੇ ਦੋ ਸੌ ਮਾਰਕਸ ਦਾ ਹੁੰਦਾ, ਦੋ ਸੌ ਨੰਬਰ ਦਾ ਹੁੰਦਾ।
ਠੀਕ ਹੈ, ਦੋ ਸੌ ਨੰਬਰ ਦਾ, ਠੀਕ ਹੈ। ਹੂੰ
ਤੇ ਇਸ ਵਾਰ ਜਿਹੜਾ ਹੈਗਾ ਪੈਟਰਨ ਹੈ, ਉਸ ਦੇ ਮੁਤਾਬਕ ਉਸੇ ਦੀ ਹੀ ਮੈਰਿਟ ਬਣੇਗੀ। ਦੂਜਾ ਜਿਹੜਾ ਪੇਪਰ ਹੈਗਾ ਉਹ ਹੁੰਦਾ civil services aptitude test, C SAT ਉਹਨੂੰ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ।
ਸੀ ਸੈਟ ਕਹਿ ਦਿੰਦੇ,
ਉਹ ਜਿਹੜਾ ਹੈਗਾ ਇਸ ਵਾਰ ਮਿਨੀਮਮ ਚਾਲੀ ਪਰਸੈਂਟ ਰਿਕੁਆਇਰਮੈਂਟ ਕਰ ਦਿੱਤੀ ਹੈ, ਪਰ ਕੁਆਲੀਫਾਈਂਗ ਕਰਤਾ।
ਕੁਆਲੀਫਾਈਂਗ ਕਰਤਾ ਬਸ।
ਉਹਦੇ ਜਿਵੇਂ ਸਾਡੇ ਜਦੋਂ ਐਗਜ਼ਾਮ ਹੋਏ ਸੀ ਉਦੋਂ ਉਹਦੇ ਮਾਰਕਸ ਜੁੜਦੇ ਸੀ, ਇਸ ਵਾਰ ਤੋਂ ਇਹ ਹੋਇਆ ਕਿ ਉਹਦੇ ਮਾਰਕਸ ਨਹੀਂ ਜੁੜਨਗੇ, ਉਹ ਸਿਰਫ ਕੁਆਲੀਫਾਈ ਕਰਨਾ ਹੋਏਗਾ ਤੇ ਜਿਹੜਾ ਪਹਿਲਾ ਪੇਪਰ ਹੈ ਉਹਦੀ ਮੈਰਿਟ ਬਣੇਗੀ।
ਠੀਕ ਹੈ, ਜੁੜਦੇ ਦੋਨਾਂ ਦੇ। ਹਾਂਜੀ ਹਾਂਜੀ, ਠੀਕ ਹੈ, ਉਹਦੀ ਮੈਰਿਟ ਬਣੇਗੀ।
ਉਸ ਤੋਂ ਬਾਅਦ ਆ ਜਾਂਦਾ ਮੇਨਸ।
Mains exam,
ਹੁਣ ਜਿਵੇਂ ਇਸ ਵਾਰ ਦੇ ਐਗਜ਼ਾਮ ਦੇ ਵਿੱਚ ਤਿੰਨ ਸੌ ਬਾਈ ਪੋਸਟਾਂ ਨੇ, ਤਾਂ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ ਬਾਰਾਂ ਤੇਰਾਂ ਗੁਣਾ ਜਿਹੜੇ ਹੈਗੇ ਨੇ, ਤਕਰੀਬਨ ਚਾਰ ਹਜ਼ਾਰ ਇਕਤਾਲੀ ਸੌ ਜਿਹੜੇ ਬੰਦੇ ਨੇ ਉਹ ਮੇਨਸ ਲਈ ਸਿਲੈਕਟ ਕੀਤੇ ਜਾਣਗੇ।
ਠੀਕ ਹੈ, ਠੀਕ ਹੈ, ਉਹ ਮੇਨਸ ਲਈ। ਠੀਕ ਹੈ,
ਮੇਨਸ ਦੇ ਵਿੱਚ ਅੱਗੇ ਪਹਿਲਾ ਪੇਪਰ ਜਿਹੜਾ ਹੁੰਦਾ ਉਹ ਇੰਗਲਿਸ਼ ਦਾ ਹੁੰਦਾ, ਜਿਹੜੀ ਪਲੱਸ ਟੂ ਲੈਵਲ ਦੇ ਇੰਗਲਿਸ਼ ਦਾ ਐਗਜ਼ਾਮ ਹੁੰਦਾ।
ਅੱਛਾ ਜੀ, ਠੀਕ ਹੈ,
ਉਸ ਤੋਂ ਬਾਅਦ ਪੰਜਾਬੀ ਦਾ ਐਗਜ਼ਾਮ ਹੋਏਗਾ, ਉਹ ਵੀ ਸੌ ਨੰਬਰ ਦਾ ਹੋਏਗਾ ਤੇ ਉਹ ਵੀ ਪਲੱਸ ਟੂ ਲੈਵਲ ਦਾ ਹੀ ਹੋਏਗਾ।
ਪੰਜਾਬੀ ਦਾ, ਠੀਕ ਹੈ,
ਇੰਗਲਿਸ਼, ਪੰਜਾਬੀ ਤੇ ਉਸ ਤੋਂ ਬਾਅਦ ਇੱਕ ਪੇਪਰ ਹੈ ਜਿਹਨੂੰ ਜੀ ਐਸ ਪੇਪਰ ਵਨ ਕਹਿੰਦੇ ਆ।
G S paper one,
G S paper ਦੇ ਵਿੱਚ ਵੀ ਵਨ ਦੇ ਵਿੱਚ ਵੀ ਅੱਗੇ ਤਿੰਨ ਸਬਜੈਕਟ ਹੁੰਦੇ ਨੇ, ਜਿਹੜੇ ਕਿ ਹਿਸਟਰੀ, ਜੀਓਗ੍ਰਾਫੀ ਤੇ ਸੁਸਾਇਟੀ ਜਾਂ ਸੋਸ਼ੀਓਲੋਜੀ ਜਿਵੇਂ ਆਪਾਂ ਕਹਿ ਦਿੰਦੇ ਆ।
ਠੀਕ ਹੈ, ਸੋਸ਼ੀਓਲੋਜੀ, ਠੀਕ ਹੈ,
ਇਹਨਾਂ ਦਾ ਮਤਲਬ ਢਾਈ ਸੌ ਨੰਬਰ ਦਾ ਇੱਕ ਐਗਜ਼ਾਮ ਹੋਏਗਾ। ਉਸ ਤੋਂ ਬਾਅਦ ਜੀ ਐਸ ਪੇਪਰ ਟੂ ਹੋਏਗਾ, ਜਿਹਦੇ 'ਚ ਕਨਸਟੀਟਿਊਸ਼ਨ, ਪੋਲਿਟੀ, ਗਵਰਨੈਂਸ ਤੇ ਇੰਟਰਨੈਸ਼ਨਲ ਰਿਲੇਸ਼ਨਸ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ,
ਹੁਣ ਇੱਥੇ ਜਿਹੜੀ ਅਹਿਮੀਅਤ ਹੈ, ਤੁਸੀਂ ਸਮਝ ਗਏ ਹੋਣੇ ਕਿ ਜਦੋਂ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਸਬਜੈਕਟਸ ਦੀ, ਤਾਂ ਉੱਥੇ ਅਖਬਾਰ ਦੀ ਅਹਿਮੀਅਤ ਜਿਹੜੀ ਹੈ ਉਹ ਐਗਜ਼ਾਮ ਦੇ ਵਿੱਚ ਬੰਦੇ ਨੂੰ ਸਮਝ ਆਉਂਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ ਸਮਝ ਆਉਂਦੀ ਹੈ, ਠੀਕ ਹੈ।
ਉਹ ਤੁਸੀਂ ਕਿਹੜਾ ਅਖਬਾਰ ਪੜ੍ਹ ਰਹੇ ਹੋ ਤੇ ਕਿਸ ਤਰੀਕੇ ਨਾਲ ਪੜ੍ਹ ਰਹੇ ਹੋ, ਉਹਦੇ ਨਾਲ ਐਗਜ਼ਾਮ ਦੇ ਉੱਪਰ ਅਸਰ ਪੈਂਦਾ।
ਹੂੰ ਸਟੈਟਿਕ ਤਾਂ ਆਪਾਂ ਨੂੰ ਕਿਤਾਬਾਂ 'ਚੋਂ ਮਿਲ ਜਾਂਦੀ ਜੋ ਹੈਗਾ ਉਹਦਾ, ਯਾਨੀ ਕਿ ਇੱਧਰ ਆਪਾਂ ਨੂੰ, ਹਾਂ,
ਸਟੈਟਿਕ ਤਾਂ ਆਪਾਂ ਨੂੰ ਕਿਤਾਬਾਂ 'ਚੋਂ ਮਿਲ ਜਾਂਦਾ, ਸਟੈਟਿਕ ਸਟੈਂਡਰਡ ਬੁੱਕਸ ਹੈਗੀਆਂ ਨੇ, ਉਹਨਾਂ ਉਹਨਾਂ ਤੋਂ ਮਤਲਬ ਬਾਹਰ ਕੁਝ ਹੋ ਹੀ ਨਹੀਂ ਸਕਦਾ, ਕਿਉਂਕਿ ਬੁੱਕਸ ਆਪਣੇ ਆਪ 'ਚ ਇੰਨੀਆਂ ਕੁ ਕੰਪਰੀਹੈਂਸਿਵ ਹੁੰਦੀਆਂ ਨੇ ਕਿ ਉਹ ਤੋਂ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ ਹੈ।
ਠੀਕ ਹੈ, ਲੋੜ ਨਹੀਂ ਪੈਂਦੀ।
ਤੇ ਉਸ ਤੋਂ ਬਾਅਦ ਜੀ ਜੀਐਸ ਪੇਪਰ ਤਿੰਨ ਜਿਹੜਾ ਹੁੰਦਾ, ਉਹਦੇ 'ਚ ਇਕਨੋਮੀ, ਸਟੈਟਿਸਟਿਕਸ ਤੇ ਸਿਕਿਉਰਿਟੀ ਇਸ਼ੂਜ਼ ਜਿਹੜੇ ਹੈਗੇ ਨੇ, ਉਹ ਆ ਜਾਂਦੇ ਨੇ।
ਠੀਕ ਹੈ। ਠੀਕ ਹੈ।
ਜੀਐਸ ਪੇਪਰ ਚਾਰ ਦੇ ਵਿੱਚ ਸਾਇੰਸ ਐਂਡ ਟੈਕਨੋਲੋਜੀ, ਐਨਵਾਇਰਮੈਂਟ ਤੇ ਪ੍ਰੋਬਲਮ ਸੋਲਵਿੰਗ ਤੇ ਡਿਸੀਜਨ ਮੇਕਿੰਗ, ਇਹ ਆ ਜਾਂਦੇ ਨੇ।
ਅੱਛਾ ਜੀ। ਠੀਕ ਹੈ।
ਪ੍ਰੋਬਲਮ ਸੋਲਵਿੰਗ ਤੇ ਡਿਸੀਜਨ ਮੇਕਿੰਗ ਇੱਕ ਗ੍ਰੇ ਜਿਹਾ ਏਰੀਆ ਹੈ। ਹੁਣ ਤੁਸੀਂ ਕਿਤੇ ਵੀ ਨਹੀਂ ਪੜ੍ਹਿਆ ਹੋਣਾ ਕਿ ਪ੍ਰੋਬਲਮ ਸੋਲਵਿੰਗ ਤੇ ਡਿਸੀਜਨ ਮੇਕਿੰਗ ਦਾ ਕਿਹੜਾ ਕਿਹੜਾ ਰੈਫਰੈਂਸ ਹੋਵੇ, ਕਿੱਥੋਂ ਪੜ੍ਹੀਏ, ਕਿਤੇ ਨਹੀਂ ਪੜ੍ਹਾਇਆ।
ਹਾਂ ਹਾਂ ਹਾਂ। ਕਿਸੇ ਕਿਸੇ ਵੀ ਗ੍ਰੈਜੂਏਸ਼ਨ 'ਚ ਪੜ੍ਹਾਇਆ ਨਹੀਂ ਜਾਂਦਾ। ਠੀਕ ਹੈ।
ਤੇ ਉਸ ਤੋਂ ਬਾਅਦ ਜਿਹੜਾ ਲਾਸਟ ਹੁੰਦਾ ਹੈ, ਉਹ ਹੁੰਦਾ ਐਸੇ ਦਾ ਐਗਜ਼ਾਮ। ਲਾਸਟ ਦੇ ਵਿੱਚ ਆਉਂਦਾ ਹੈ ਇੰਟਰਵਿਊ।
ਠੀਕ ਹੈ।
ਤਾਂ ਇੰਟਰਵਿਊ ਵਾਸਤੇ ਮੋਟੇ-ਮੋਟੇ ਤੌਰ ਤੇ ਤਿੰਨ ਗੁਣਾ ਉਹਨਾਂ ਪੋਸਟਾਂ ਦਾ, ਜੇ ਤਿੰਨ ਸੌ ਬਾਈ ਹੈ ਤਾਂ ਆਪਾਂ ਮੰਨ ਕੇ ਚੱਲੀਏ ਕਿ ਹਜ਼ਾਰ ਕੁ ਬੰਦੇ ਉਹਦੇ ਲਈ ਸਿਲੈਕਟ ਕੀਤੇ ਜਾਣਗੇ ਜਿਨ੍ਹਾਂ ਦਾ ਇੰਟਰਵਿਊ ਹੋਣਾ।
ਤਿੰਨ ਗੁਣਾ ਹਜ਼ਾਰ ਦੇ ਕਰੀਬ ਬੁਲਾਏ ਜਾਣ। ਠੀਕ ਹੈ।
ਹੁਣ ਉਹੀ ਗੱਲ ਕਿ ਹਜ਼ਾਰ ਬੰਦੇ ਇੰਟਰਵਿਊ ਦੇਣ ਜਾਣਗੇ, ਪਰ ਸਿਲੈਕਟ ਤਿੰਨ ਸੌ ਬਾਈ ਹੀ ਹੋਣਗੇ।
ਤਿੰਨ ਸੌ ਬਾਈ ਹੋਣਗੇ, ਬਿਲਕੁਲ ਜੀ।
ਤਾਂ ਤਕਰੀਬਨ ਜਿਹੜੇ ਸਾਢੇ ਛੇ ਸੌ ਸੱਤ ਸੌ ਕੈਂਡੀਡੇਟਸ ਹੈਗੇ ਨੇ, ਉਹ ਬਿਲਕੁਲ ਟੌਪ ਤੋਂ ਜਾ ਕੇ ਫਿਰ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਉਹਨਾਂ ਨੂੰ।
ਹਾਂਜੀ। ਵਾਹ ਜੀ, ਮਤਲਬ ਮੇਨਸ ਪਾਸ ਕਰ ਲਿਆ ਉਹਨਾਂ ਨੇ।
ਮੇਨਸ ਪਾਸ ਕਰ ਲਿਆ ਤੇ ਮੇਨਸ ਪਾਸ ਕਰਨਾ ਮਤਲਬ ਇਹਦੇ 'ਚ ਕੋਈ ਆਪਾਂ ਸਿੰਪਲ ਜਿਹੀ ਭਾਸ਼ਾ ਦੇ ਵਿੱਚ ਕਹਿ ਦਈਏ ਖਾਲਾ ਜੀ ਦਾ ਵਾੜਾ ਨਹੀਂ ਹੈ।
ਵਾਹ ਜੀ, ਬਿਲਕੁਲ ਜੀ।
ਤੇ ਉੱਥੇ ਪਹੁੰਚਣਾ ਤੇ ਉਸ ਤੋਂ ਬਾਅਦ ਵਾਪਸ ਆਉਣਾ ਨੈਚੁਰਲ ਜਿਹੀ ਗੱਲ ਹੈ, ਫਿਰ ਬੜਾ ਹਾਰਟ ਬ੍ਰੇਕਿੰਗ ਹੋ ਜਾਂਦਾ।
ਹਾਂ, ਜਾਂ ਤਾਂ ਇਹ ਹੋਵੇ ਨਾ ਕਿ ਇੰਟਰਵਿਊ 'ਚ ਰਹਿ ਗਏ, ਅਗਲੇ ਸਾਲ ਫਿਰ ਇਕੱਲਾ ਇੰਟਰਵਿਊ ਹੋਣਾ ਤੁਹਾਡਾ।
ਨਹੀਂ, ਉਹ ਨਹੀਂ ਹੋਣਾ।
ਨਹੀਂ, ਦੁਬਾਰਾ ਤੋਂ ਫਿਰ ਦੇਖੋ।
ਇਹ ਸਿਵਲ ਸਰਵਿਸਿਜ਼ ਐਗਜ਼ਾਮ ਪੂਰੇ ਇੰਡੀਆ ਦੇ ਵਿੱਚ ਯੂਪੀਐਸਸੀ ਤੇ ਪੀਪੀਐਸਸੀ ਦਾ ਇਹ ਪੈਟਰਨ ਹੈਗਾ ਕਿ ਜੇ ਤੁਸੀਂ ਮਤਲਬ ਉਹ ਥੱਲੇ ਆ ਜਾਂਦੇ ਹੋ ਤਾਂ ਉੱਥੋਂ ਵਾਪਸ ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ।
ਹਾਂਜੀ। ਜਿਹੜੀ ਵੀ ਸਟੇਜ ਤੋਂ ਆਹ ਜ਼ੀਰੋ ਤੋਂ ਸ਼ੁਰੂ ਕਰਨਾ। ਅੱਛਾ, ਜਿਹੜਾ ਹੁਣ ਇਹਦਾ ਸਿਲੇਬਸ ਤੁਸੀਂ ਦੱਸਿਆ ਨਾ, ਮਤਲਬ ਇੱਕ ਕਾਲਜ ਦਾ ਮੈਂ ਕਹਿੰਦਾ ਕਿ ਸਾਰਾ ਸਿਲੇਬਸ ਦੀ ਇੱਕ ਕਾਪੀ ਰੱਖਤੀ, ਕਹਿੰਦੇ ਬੜਾ ਵਾਸਟ ਸਿਲੇਬਸ ਆ, ਕੋਈ ਦੋ ਰਾਏ ਨਹੀਂ ਹੈ।
ਜੀ ਜੀ
ਇਹਦੀ ਕੋਈ ਸਟ੍ਰੈਟਜੀ ਬਣ ਸਕਦੀ ਹੈ? ਹੁਣ ਸਪੋਜ਼ ਕਰੋ ਹਿਸਟਰੀ ਹੈ, ਕਿ ਮੈਨੂੰ ਕੁੱਲ ਖਲਕਤ ਦੀ ਹਿਸਟਰੀ ਪਤਾ ਹੋਣੀ ਚਾਹੀਦੀ ਹੈ, ਉਹ ਪੱਥਰ ਯੁੱਗ ਤੋਂ ਲੈ ਕੇ ਸਾਰੇ ਅਮਰੀਕਾ ਕੈਨੇਡਾ ਦੀ, ਜਾਂ ਇਸ ਨੂੰ ਵੀ ਕੁਝ ਡਿਵਾਈਡ ਕੀਤਾ ਜਾ ਸਕਦਾ ਹੈ?
ਜੀ
ਜਿਵੇਂ ਮੈਂ ਪ- ਕਿਤੇ ਅ, ਸੁਣ ਰਿਹਾ ਸੀ ਇੱਕ ਇੰਟਰਵਿਊ 'ਚ, ਬਾਈ ਕਹਿੰਦੇ ਕਿ ਕੋਚਿੰਗ ਦੇ ਵਿੱਚ ਇਹ ਗੱਲ ਦੀ ਜ਼ਿਆਦਾ ਇੰਪੋਰਟੈਂਸ ਹੈ, ਅਗਰ ਤੁਹਾਨੂੰ ਕੋਈ ਇਹ ਦੱਸ ਦੇ ਵੀ ਆਹ ਨਹੀਂ ਪੜ੍ਹਨਾ, ਤੁਹਾਨੂੰ ਮੈਂ ਤੁਹਾਨੂੰ ਮੈਂ ਕਿਤਾਬਾਂ ਚਾਰ ਦੇਤੀਆਂ, ਇੱਕ ਬੰਦਾ ਆਇਆ ਕਿ ਉਹ ਉਹਨੇ ਕਹਿਤਾ ਬਾਈ ਆਹ ਦੋ ਤੂੰ ਨਾ ਪੜ੍ਹ, ਉਹ ਉਹ ਵੀ ਬਹੁਤ ਵੱਡੀ ਗੱਲ ਹੋ ਗਈ।
ਜੀ ਬਿਲਕੁਲ ਜੀ।
ਕਿ ਇਸ ਨੂੰ ਆਪਾਂ ਚੂਜ਼ ਕਰ ਸਕਦੇ ਹਾਂ ਵੀ ਕੀ ਪੜ੍ਹਨਾ ਕੀ ਨਹੀਂ ਪੜ੍ਹਨਾ?
ਇਹਦੇ 'ਚ ਮੋਟੇ-ਮੋਟੇ ਤੌਰ ਤੇ ਇਹੀ ਡਿਸਾਈਡ ਕੀਤਾ ਜਾ ਸਕਦਾ ਕਿ ਕੀ ਨਹੀਂ ਪੜ੍ਹਨਾ, ਤੇ ਉਹ ਡਿਸਾਈਡ ਜਿਹੜਾ ਬੰਦਾ ਕਰ ਲੈਂਦਾ ਕਾਫੀ ਹੱਦ ਤੱਕ ਸੌਖਾ ਰਹਿੰਦਾ।
ਹਾਂਜੀ ਹਾਂ, ਸੌਖਾ ਰਹਿੰਦਾ।
ਹੁਣ ਮੈਂ ਤੁਹਾਨੂੰ ਜੇ ਦੱਸਾਂ, ਆਪਾਂ ਹਿਸਟਰੀ ਤੋਂ ਹੀ ਲੈ ਲੈਂਦੇ ਹਾਂ। ਹਿਸਟਰੀ ਦੇ ਵਿੱਚ ਆਪਾਂ ਐਂਸ਼ੀਅੰਟ ਇੰਡੀਆ ਦੀ ਹਿਸਟਰੀ ਲੈ ਲੈਂਦੇ ਹਾਂ।
ਠੀਕ ਹੈ। ਹਾਂਜੀ।
ਹੁਣ ਐਂਸ਼ੀਅੰਟ ਇੰਡੀਆ ਦੀ ਹਿਸਟਰੀ ਦੇ ਵਿੱਚ ਬਹੁਤ ਸਾਰੀਆਂ ਬੁੱਕਸ ਹੈਗੀਆਂ ਨੇ।
ਬੁੱਕਸ ਨੇ, ਹਾਂਜੀ।
ਉਹ ਬੁੱਕਸ ਦੇ ਵਿੱਚੋਂ ਕਿਹੜੀ ਬੁੱਕ ਤੁਸੀਂ ਪੜ੍ਹਨੀ ਹੈ, ਤੁਸੀਂ ਇੱਕ ਸਬਜੈਕਟ ਦੇ ਉੱਪਰ ਓਨਾ ਕੁ ਐਫਰਟ ਲਾਉਣਾ ਜਿੰਨਾ ਤੁਸੀਂ ਐਲੋਕੇਟ ਕਰ ਸਕਦੇ ਹੋ।
ਹਾਂਜੀ। ਹਾਂਜੀ।
ਜੇ ਤੁਸੀਂ ਐਂਸ਼ੀਅੰਟ ਇੰਡੀਆ ਦੀ ਹਿਸਟਰੀ ਦੀਆਂ ਚਾਰ ਕਿਤਾਬਾਂ ਲੈ ਕੇ ਬਹਿ ਜਾਓਗੇ ਤਾਂ ਉਹ ਤੁਹਾਡਾ ਨੁਕਸਾਨ ਕਰੇਗੀ, ਤੁਹਾਡਾ ਸਮਾਂ ਖਰਾਬ ਕਰੇਗੀ।
ਜਿੰਨਾ ਕੁ, ਠੀਕ ਹੈ। ਹਾਂਜੀ ਹਾਂ। ਨੁਕਸਾਨ, ਠੀਕ ਹੈ।
ਜੇ ਤੁਸੀਂ ਮਾਡਰਨ ਹਿਸਟਰੀ ਦੀਆਂ ਚਾਰ ਕਿਤਾਬਾਂ ਲੈ ਕੇ ਬਹਿ ਜਾਂਦੇ ਹੋ, ਤੁਹਾਡਾ ਸਮਾਂ ਖਰਾਬ ਕਰੇਗੀ, ਨੁਕਸਾਨ ਕਰੇਗੀ।
ਠੀਕ ਹੈ।
ਤਾਂ ਤੁਸੀਂ ਕੋਈ ਵੀ ਇੱਕ ਬੁੱਕ ਪਰ ਜਿਹੜੀ ਨੱਬੇ ਪਚਾਨਵੇਂ ਪਰਸੈਂਟ ਸਿਲੇਬਸ ਕਵਰ ਕਰ ਰਹੀ ਹੈ, ਉਹ ਬੁੱਕ ਆਪਾਂ ਨੂੰ ਫੜ ਲੈਣੀ ਚਾਹੀਦੀ ਹੈ।
ਹਾਂਜੀ।
ਜੇ ਆਪਾਂ ਸੌ ਕੁਐਸਚਨ ਹੁਣ ਪ੍ਰੀਲਿਮਸ ਦੇ ਵਿੱਚ ਮੰਨ ਕੇ ਚੱਲ ਰਹੇ ਹਾਂ ਤਾਂ ਆਪਾਂ ਨੂੰ ਸੌ ਦੇ ਸੌ ਠੀਕ ਕਰਨ ਦੀ ਲੋੜ ਨਹੀਂ ਹੈ, ਉਹ ਹੋਣੇ ਵੀ ਨਹੀਂ, ਮੈਰਿਟ ਸੌ ਤੇ ਨਹੀਂ ਜਾਣੀ।
ਹਾਂਜੀ। ਲੋੜ ਨਹੀਂ, ਹਾਂ ਬਿਲਕੁਲ। ਮੈਰਿਟ ਸੌ 'ਤੇ ਨਹੀਂ ਜਾਂਦੀ।
ਜੇ ਤੁਸੀਂ ਹਿਸਟਰੀ ਦੀਆਂ ਚਾਰ ਕਿਤਾਬਾਂ ਪੜ੍ਹ ਲਓਗੇ, ਮੰਨ ਲਓ ਤੁਸੀਂ ਹਿਸਟਰੀ ਦੇ ਸਾਰੇ ਕੁਐਸਚਨ ਠੀਕ ਕਰ ਦਿੰਦੇ ਹੋ, ਪਰ ਜਿਹੜਾ ਸਮਾਂ ਤੁਸੀਂ ਖਰਾਬ ਕੀਤਾ ਉਹਦੇ ਤੇ ਇੱਕ ਸਬਜੈਕਟ ਹੋਰ ਪੜ੍ਹਿਆ ਜਾ ਸਕਦਾ ਸੀਗਾ।
ਠੀਕ ਹੈ। ਠੀਕ ਹੈ।
ਤੇ ਸਬਜੈਕਟ ਇੰਨੇ ਕੁ ਨੇ ਵੀ ਤੁਹਾਡੇ ਸਾਹਮਣੇ ਹੀ ਹੈ ਹੁਣ, ਮਤਲਬ ਇਹ ਇੰਨਾ ਕੁਝ ਪੜ੍ਹਨਾ ਹੈ ਤੇ ਉਹਨੂੰ ਫਿਰ ਪ੍ਰੀਲਿਮਸ ਦੇ ਪੁਆਇੰਟ ਆਫ View ਤੋਂ ਪੜ੍ਹਨਾ ਹੈ ਤਾਂ ਉਦੋਂ ਅੱਡ ਤਰੀਕੇ ਨਾਲ ਪੜ੍ਹਨਾ ਪੈਂਦਾ, ਮੇਨਸ ਦੇ ਪੁਆਇੰਟ ਆਫ View ਤੋਂ ਪੜ੍ਹਨਾ ਹੈ ਤਾਂ ਅੱਡ ਤਰੀਕੇ ਨਾਲ ਪੜ੍ਹਨਾ ਪੈਂਦਾ।
ਹਾਂਜੀ ਹਾਂ। ਅੱਡ ਤਰੀਕੇ ਨਾਲ ਪੜ੍ਹਨਾ ਪੜ੍ਹਨਾ ਹੈ।
ਪਰ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਸਲਾਹ ਜ਼ਰੂਰ ਦੇਣਾ ਚਾਹੂੰਗਾ ਜਿੰਨੇ ਵੀ ਕੈਂਡੀਡੇਟਸ ਹੈਗੇ ਨੇ ਤਿਆਰੀ ਕਰ ਰਹੇ ਨੇ, ਕਿ ਜਿਹੜੀ ਤਿਆਰੀ ਹੈ ਉਹਦੇ 'ਚ ਤੁਹਾਡੇ ਆਪਣੇ ਬਣਾਏ ਹੋਏ ਨੋਟਸ ਦਾ ਬਹੁਤ ਇੰਪੋਰਟੈਂਟ ਰੋਲ ਹੈ।
ਹੂੰ ਹੂੰ। ਹਾਂਜੀ ਹਾਂਜੀ। ਹਾਂ।
ਕਈ ਲੋਕ ਕੀ ਕਰਦੇ ਨੇ, ਜਿਵੇਂ ਹੁਣ ਮੈਨੂੰ ਵੀ ਕਈ ਜਾਣਦੇ ਨੇ ਕੈਂਡੀਡੇਟ ਤਿਆਰੀ ਕਰਦੇ ਨੇ, ਹੁਣ ਤਾਂ ਚਲੋ ਕਿਉਂਕਿ ਸਾਡੀ ਸਿਲੈਕਸ਼ਨ ਨੂੰ ਅੱਠ ਨੌ ਸਾਲ ਹੋ ਗਏ, ਹੁਣ ਘੱਟ ਪੁੱਛਦੇ ਨੇ।
ਅੱਛਾ ਜੀ। ਠੀਕ ਹੈ। ਠੀਕ ਹੈ।
ਪਹਿਲਾਂ ਉਹ ਇੱਦਾਂ ਹੀ ਪੁੱਛਦੇ ਹੁੰਦੇ ਸੀ ਕਿ ਬਾਈ ਜੀ ਤੁਹਾਡੇ ਨੋਟਸ ਮਿਲ ਜਾਣ ਤਾਂ ਬੜੀ ਵਧੀਆ ਤਿਆਰੀ ਹੋ ਜਾਏ।
ਹਾਂ, ਇਹ ਬੜੀ ਵਧੀਆ ਗੱਲ।
ਦੇਖੋ, ਮੈਂ ਜਿਹੜੇ ਨੋਟਸ ਬਣਾ ਰਿਹਾ ਉਹ ਮੈਂ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ ਬਣਾ ਰਿਹਾ ਕਿ ਕਿਹੜੀ ਚੀਜ਼ ਮੈਨੂੰ ਪਤਾ ਹੈ, ਕਿਹੜੀ ਬੇਸਿਕ ਸਟੋਰੀ ਤਾਂ ਮੇਰੇ ਦਿਮਾਗ ਦੇ ਵਿੱਚ ਹੈਗੀ ਹੈ, ਤਾਂ ਮੈਂ ਉਹਦੇ ਚੋਂ ਇਕੱਲੇ ਹਾਈਲਾਈਟਸ ਲਿਖ ਲੈਣਾ ਹੁੰਦਾ।
ਹਾਂ। ਬਿਲਕੁਲ, ਹਾਂ। ਹਾਂਜੀ, ਹਾਂ। ਹੈਗੀ ਹੈ, ਹਾਂ। ਹਾਈਲਾਈਟਸ ਲਿਖ ਲੈਣੇ, ਬਿਲਕੁਲ।
ਹੁਣ ਮੇਰੀ ਬੇਸਿਕ ਸਟੋਰੀ ਸਮਝਣ ਦੀ ਤੇ ਦੂਜੇ ਬੰਦੇ ਦੀ ਬੇਸਿਕ ਸਟੋਰੀ ਸਮਝਣ ਦੀ ਜਿਹੜਾ ਨਜ਼ਰੀਆ ਹੈ, ਜਿਹੜੀ ਉਹਦੀ ਮਤਲਬ ਜਿਹੜੀ ਗ੍ਰੈਸਪ ਕਰਨ ਦੀ ਪਾਵਰ ਹੈਗੀ, ਉਹ ਡਿਫਰੈਂਟ, ਹਰ ਇੱਕ ਦੀ ਡਿਫਰੈਂਟ ਹੁੰਦੀ ਹੈ, ਪਰਸਪੈਕਟਿਵ ਵੱਖਰੇ ਹੁੰਦੇ ਨੇ।
ਹਾਂ। ਪਰਸਪੈਕਟਿਵ ਵੱਖਰੇ ਹੁੰਦੇ ਨੇ। ਹਾਂਜੀ, ਹਾਂ।
ਹੋ ਸਕਦਾ ਵੀ ਮੈਨੂੰ ਜਿਹੜੀ ਗਦਰ ਮੂਵਮੈਂਟ ਹੈ ਉਹਦੇ ਬਾਰੇ ਮਤਲਬ ਜ਼ਿਆਦਾ ਪਤਾ ਹੋਵੇ, ਕਿਉਂਕਿ ਮੈਂ ਹਿਸਟਰੀ ਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ ਪੜ੍ਹ ਚੁੱਕਿਆ, ਤਾਂ ਮੈਂ ਹੋ ਸਕਦਾ ਉਹਦੇ ਮੇਨ ਪਾਤਰ ਜਾਂ ਮੇਨ ਘਟਨਾਵਾਂ ਬਾਰੇ ਸਿਰਫ ਰੈਫਰੈਂਸ ਲਿਖ ਲਾਂ ਕਿ ਇੰਨੀ ਤਰੀਕ ਨੂੰ ਆਹ ਹੋਇਆ, ਡੇਟਸ ਲਿਖ ਲਿਆ, ਨਾਮ ਲਿਖ ਲਿਆ, ਹੋਰ ਲਿਖ ਲਿਆ, ਤੇ ਉਹਦੇ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਖਾਲੀ ਥਾਵਾਂ ਮੈਂ ਆਪਣੇ ਆਪ ਦਿਮਾਗ 'ਚੋਂ ਭਰ ਲੈਂਦਾ।
ਹਾਂ। ਪੜ੍ਹ ਚੁੱਕੇ ਹਾਂ। ਡੇਟਸ ਲਿਖ ਲਿਆ, ਨਾਮ ਲਿਖ ਲਿਆ। ਹਾਂਜੀ, ਹਾਂ। ਦਿਮਾਗ 'ਚ ਭਰ ਲਈਆਂ, ਹਾਂ।
ਪਰ ਉਹ ਮੇਰੇ ਨੋਟਸ ਦੇ ਵਿੱਚ ਇੱਦਾਂ ਹੋਣਗੀਆਂ, ਕਿਸੇ ਹੋਰ ਨੂੰ ਹੋ ਸਕਦਾ ਵੀ ਉਹ ਗਦਰ ਦੀ ਸਟੋਰੀ ਪੂਰੀ ਨਾ ਪਤਾ ਹੋਵੇ, ਉਹਨੇ ਪੂਰੀ ਲਿਖੀ ਹੋਵੇ ਜਾਂ ਉਹਨੇ ਕਿਸੇ ਹੋਰ ਤਰੀਕੇ ਨਾਲ ਲਿਖੀ ਹੋਵੇ।
ਪੂਰੀ ਲਿਖੀ ਹੋਵੇ, ਬਿਲਕੁਲ ਬਿਲਕੁਲ।
ਤਾਂ ਨੋਟਸ ਆਪਣੇ ਬਣਾਉਣੇ ਤੇ ਕ੍ਰਿਸਪ, ਕ੍ਰਿਸਪ ਮਤਲਬ ਸਮਝਦੇ ਹੋ ਤੁਸੀਂ ਵੀ ਬਿਲਕੁਲ ਮਤਲਬ ਸਟੀਕ ਨੋਟਸ ਬਣਾਉਣੇ।
ਹੂੰ ਹੂੰ। ਹਾਂ, ਬਿਲਕੁਲ।
ਐਦਾਂ ਨਹੀਂ ਕਿ ਪੂਰੀ ਜੇ ਕਿਤਾਬ ਦੇ ਵਿੱਚ ਬਾਰਾਂ ਲਾਈਨਾਂ ਲਿਖੀਆਂ ਤੇ ਆਪਾਂ ਬਾਰਾਂ ਦੀਆਂ ਬਾਰਾਂ ਲਿਖ ਲਈਆਂ, ਤਾਂ ਫਿਰ ਉਹ ਸਮਾਂ ਖਰਾਬ ਕਰਨ ਵਾਲੀ ਗੱਲ ਹੁੰਦੀ।
ਹਾਂ, ਕੱਲ੍ਹ ਨੂੰ ਰਿਵੀਜ਼ਨ ਵੀ ਕਰਨੀ ਆ ਦੋ ਵਾਰੀ, ਚਾਰ ਵਾਰੀ।
ਰਿਵੀਜ਼ਨ ਵੀ ਕਰਨੀ ਜੀ। ਮੇਨ ਕੰਸਟ੍ਰੇਂਟ ਇਹਦੇ ਵਿੱਚ ਹੁੰਦਾ ਸਮਾਂ।
ਸਮਾਂ, ਹਾਂਜੀ।
ਆਪਾਂ ਤੁਸੀਂ ਵੀ ਸੁਣਿਆ ਹੋਣਾ ਕਿ ਲੋਕ ਕਹਿੰਦੇ ਨੇ ਕਿ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਘੰਟੇ ਤਿਆਰੀ ਕਰਦਾ ਸੀ ਤਾਂ ਕਰਕੇ ਉਹਦੀ ਸਿਲੈਕਸ਼ਨ ਹੋਈ ਹੈ।
ਠੀਕ ਹੈ, ਹਾਂ, ਬਿਲਕੁਲ। ਹਾਂਜੀ।
ਹੁਣ ਉਹ ਬਾਰਾਂ ਘੰਟੇ ਦੇ ਵਿੱਚ ਤੁਸੀਂ ਇੱਕੋ ਚੀਜ਼ ਪੜ੍ਹੀ ਜਾਓ ਤੇ ਉਹ ਖਾਨੇ 'ਚ ਨਾ ਪਵੇ, ਤਾਂ ਉਹ ਬਾਰਾਂ ਘੰਟੇ ਕਿਸੇ ਕੰਮ ਦੇ ਨਹੀਂ।
ਹਾਂ, ਬਿਲਕੁਲ।
ਤੁਸੀਂ ਤਿੰਨ ਘੰਟੇ ਪੜ੍ਹੋ, ਚਾਰ ਘੰਟੇ ਪੜ੍ਹੋ, ਪੰਜ ਘੰਟੇ ਪੜ੍ਹੋ, ਪਰ ਜਿੰਨਾ ਸਮਾਂ ਤੁਸੀਂ ਲਾਇਆ ਉਹ ਸਮਾਂ ਤੁਹਾਡਾ ਪ੍ਰੋਡਕਟਿਵ ਹੈ, ਤਾਂ ਉਹ ਜ਼ਿਆਦਾ ਇੰਪੋਰਟੈਂਟ।
ਹੂੰ ਹੂੰ ਹੂੰ। ਹਾਂਜੀ, ਹਾਂ। ਪ੍ਰੋਡਕਟਿਵ ਹੋਵੇ, ਹਾਂ।
ਦੇਖੋ, ਆਮ ਤੌਰ ਤੇ ਇਦਾਂ ਲੱਗਦਾ ਹੁੰਦਾ ਕਿ ਜਿਹਨੇ ਕਰ ਲਿਆ ਉਹ ਤਾਂ ਐਵੇਂ ਸੌਖਾ ਹੀ ਦੱਸੂਗਾ, ਪਰ ਸੌਖਾ ਮੈਂ ਮੈਂ ਕਹੂੰਗਾ ਸੌਖਾ ਨਹੀਂ ਹੈਗਾ, ਮਿਹਨਤ ਬਹੁਤ ਮੰਗਦਾ, ਪਰ ਔਖਾ ਵੀ ਨਹੀਂ ਹੈਗਾ
ਸੌਖਾ ਹੀ ਦੱਸੂਗਾ, ਬਿਲਕੁਲ। ਹਾਂਜੀ, ਹਾਂ। ਔਖਾ ਵੀ ਨਹੀਂ ਹੈ, ਜਿਹਨੂੰ ਮਿਹਨਤ ਕਰਨ ਦੀ ਜਾਚ ਹੈ ਉਹਦੇ ਲਈ ਕੁਝ ਵੀ ਔਖਾ ਨਹੀਂ।
ਜੀ। ਤੁਸੀਂ ਜੇ ਸਹੀ ਅਪਰੋਚ ਨਾਲ ਤਿਆਰੀ ਕਰੋ ਤਾਂ ਹੋ ਸਕਦਾ ਹੈ, ਕਿਉਂਕਿ ਹੁੰਦਾ ਹੀ ਹੈ, ਸਾਡੇ ਵਰਗੇ ਹੀ ਕਰਦੇ ਆ, ਐਦਾਂ ਤਾਂ ਕੋਈ ਨਹੀਂ ਹੈ ਕਿ ਤਿੰਨ ਸੌ ਬਾਈ ਪੋਸਟਾਂ ਨੇ, ਹੁਣ ਤਿੰਨ ਸੌ ਬਾਈ ਬੰਦਿਆਂ ਨੇ ਤਾਂ ਲੱਗਣਾ ਹੀ ਹੈ ਉੱਥੇ।
ਹਾਂ, ਠੀਕ ਹੈ। ਹੁੰਦਾ ਹੀ ਹੈ, ਬਿਲਕੁਲ ਬਿਲਕੁਲ। ਲੱਗਣਾ ਹੀ ਹੈ। ਹੁਣ ਆਪਾਂ ਪੇਪਰ ਪਾਸ ਕਰ ਲਏ, ਹਨਾ, ਮੇਨ ਵੀ ਲਿਖਦਾ ਬੰਦਾ ਇਕੱਲਾ ਬੈਠਾ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ, ਪ੍ਰੀਲਿਮਸ ਵੀ ਇਕੱਲਾ ਲਿਖ ਰਿਹਾ।
ਜੀ ਜੀ
ਜਦੋਂ ਇੰਟਰਵਿਊ ਲੈਣੇ, ਮੈਂ ਖੁਦ ਵੀ ਕਈ ਇੰਟਰਵਿਊ ਕਾਲਜਸ ਦੇ ਫੇਸ ਕੀਤੇ ਨੇ, ਚਾਰ ਚਾਰ, ਪੰਜ ਪੰਜ, ਸੱਤ ਸੱਤ ਬੰਦੇ, ਮਤਲਬ ਇਹ ਕਿਹਾ ਜਾਂਦਾ ਕਿ ਪੱਤਾ ਪੱਤਾ ਕਰ ਦਿੰਦੇ ਬੰਦੇ ਦਾ ਉਹ।
ਜੀ ਜੀ ਕਰ ਦਿੰਦੇ ਬਿਲਕੁਲ, ਉਹ 'ਚ ਕੋਈ ਸ਼ੱਕ ਨਹੀਂ।
ਤੇ ਉਹਦੇ ਉਹਦੇ ਵਿੱਚ ਤੁਹਾਡਾ ਕਿਵੇਂ ਦਾ ਯਾਨੀ ਕਿ ਐਕਸਪੀਰੀਅੰਸ ਰਿਹਾ?
ਆਪਣੇ ਇੰਟਰਵਿਊ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ ਤਾਂ ਮੇਰੀ ਜਿਹੜੀ ਇੰਟਰਵਿਊ ਦੇ ਵਿੱਚ ਇੱਕ ਪਹਿਲਾਂ ਤਾਂ ਜਿਹੜੇ ਮੈਂਬਰਸ ਮੈਂ ਦੱਸ ਦੇਣਾ, ਮੇਰੇ ਖਿਆਲ 'ਚ ਅੱਠ ਜਾਂ ਨੌ ਮੈਂਬਰਸ ਉਸ ਟਾਈਮ ਇੰਟਰਵਿਊ ਲੈ ਰਹੇ ਸੀਗੇ।
ਹੂੰ। ਹਾਂਜੀ। ਹੋਣੇ
ਆਪਣੇ ਆਪਣੇ ਫੀਲਡ ਦੇ ਸਾਰੇ ਐਕਸਪਰਟ ਹੁੰਦੇ ਨੇ ਤੇ ਉਹਨਾਂ ਨੂੰ ਤੁਸੀਂ ਬੇਵਕੂਫ ਨਹੀਂ ਬਣਾ ਸਕਦੇ।
ਐਕਸਪਰਟ ਹੁੰਦੇ, ਬਿਲਕੁਲ।
ਇਹ ਬੜੀ ਸਿੰਪਲ ਜਿਹੀ ਗੱਲ ਹੈ।
ਸਹੀ ਗੱਲ ਹੈ।
ਤਾਂ ਉੱਥੇ ਜਿਹੜਾ ਸਭ ਤੋਂ ਇੰਪੋਰਟੈਂਟ ਪਾਰਟ ਹੈ, ਤੁਹਾਡੀ ਨੌਲੇਜ, ਜਨਰਲ ਨੌਲੇਜ ਤੁਹਾਡੀ ਉਹ ਟੈਸਟ ਕਰ ਚੁੱਕੇ ਨੇ।
ਕਰ ਚੁੱਕੇ ਨੇ, ਓਕੇ।
ਉਸ ਤੋਂ ਬਾਅਦ ਉਹ ਤੁਹਾਡੀ ਇਹਨੂੰ ਜਿਹੜਾ ਹੈਗਾ ਸਿਵਲ ਸਰਵਿਸ ਦੇ ਭਾਸ਼ਾ ਦੇ ਵਿੱਚ ਇੰਟਰਵਿਊ ਨੂੰ ਕਿਹਾ ਜਾਂਦਾ ਪਰਸਨੈਲਿਟੀ ਕਮ ਇੰਟਰਵਿਊ ਟੈਸਟ।
ਓਕੇ, ਠੀਕ ਹੈ।
ਤੁਹਾਡੀ ਪਰਸਨੈਲਿਟੀ ਟੈਸਟ ਕਰ ਰਹੇ ਨੇ। ਹੁਣ ਮੰਨ ਲਓ ਤੁਹਾਨੂੰ ਪੁੱਛਿਆ ਜਾਂਦਾ ਹੈ, ਕੋਈ ਫੈਕਚੁਅਲ ਸਵਾਲ ਪੁੱਛਿਆ ਜਾਂਦਾ ਤੇ ਤੁਸੀਂ ਉੱਥੇ ਝੂਠ ਨਹੀਂ ਮਾਰ ਸਕਦੇ, ਪਰ ਤੁਸੀਂ ਉੱਥੇ ਜੇ ਤੁਹਾਨੂੰ ਨਹੀਂ ਪਤਾ, ਤੁਸੀਂ ਇਹ ਕਹਿ ਸਕਦੇ ਹੋ ਕਿ ਸੌਰੀ ਸਰ, ਮੈਨੂੰ ਇਸ ਸਮੇਂ ਯਾਦ ਨਹੀਂ ਹੈ, ਤਾਂ ਉਹ ਤੁਹਾਡਾ ਨੈਗੇਟਿਵ ਨਹੀਂ ਜਾਏਗਾ।
ਠੀਕ ਹੈ ਜੀ, ਝੂਠ ਨਹੀਂ ਮਾਰ ਸਕਦੇ। ਇਹ ਸਮੇਂ ਯਾਦ ਨਹੀਂ ਹੈ, ਨੈਗੇਟਿਵ ਨਹੀਂ ਜਾਏ।
ਪਰ ਜੇ ਤੁਸੀਂ ਉੱਥੇ ਕੋਈ ਬਲਫ ਕਰਦੇ ਹੋ ਤਾਂ ਉਹ ਗਲਤ ਜਾਏਗਾ, ਫਿਰ ਉਹ ਨੈਗੇਟਿਵ ਹੋ ਜਾਏਗਾ।
ਹਾਂ,
ਇੰਟਰਵਿਊ ਦੇ ਵਿੱਚ ਸਟੀਕ ਜਵਾਬ, ਜੇ ਤੁਹਾਨੂੰ ਆਉਂਦਾ ਹੈ ਤਾਂ ਹਾਂ, ਜੇ ਨਹੀਂ ਆਉਂਦਾ ਤਾਂ ਨਾ।
ਠੀਕ ਹੈ, ਠੀਕ ਹੈ,
ਇਸ ਤਰੀਕੇ ਦਾ ਤੁਹਾਡਾ ਜਿਹੜਾ ਹੈਗਾ ਐਟੀਟਿਊਡ ਹੋਣਾ ਚਾਹੀਦਾ।
ਠੀਕ ਹੈ।
ਦੂਜਾ, ਇੰਟਰਵਿਊ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਤੁਹਾਨੂੰ ਲੋਕਲ ਮਸਲਿਆਂ ਦੀ ਸਮਝ ਬਾਰੇ ਜ਼ਿਆਦਾ ਸਵਾਲ ਪੁੱਛਦੇ ਨੇ।
ਹਾਂਜੀ, ਹੋਣੀ ਚਾਹੀਦੀ। ਠੀਕ ਹੈ।
ਜਿਵੇਂ ਹੁਣ ਅੱਜ ਕੱਲ੍ਹ ਦੇ ਮੁੱਦੇ ਨੇ, ਕਿਸਾਨਾਂ ਦਾ ਮੁੱਦਾ ਹੈਗਾ, ਠੀਕ ਹੈ ਨਾ, ਇਸ ਤਰੀਕੇ ਦੇ ਹੋਰ ਮੁੱਦੇ ਹੈਗੇ ਨੇ, ਇਹਨਾਂ ਬਾਰੇ ਤੁਹਾਨੂੰ ਸਵਾਲ ਪੁੱਛੇ ਜਾਣ ਦੀ ਸੰਭਾਵਨਾ ਜ਼ਿਆਦਾ ਹੈ।
ਕਿਸਾਨਾਂ ਦਾ ਮੁੱਦਾ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਡਿਸੀਜਨ ਮੇਕਿੰਗ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ।
ਡਿਸੀਜਨ ਮੇਕਿੰਗ, ਹੁਣ ਜਿਵੇਂ ਮਤਲਬ ਕੋਈ ਧਰਨਾ ਪ੍ਰਦਰਸ਼ਨ ਹੋ ਸਕਦਾ, ਕੁਝ ਹੋਰ ਹੋ ਸਕਦਾ, ਉੱਥੇ ਤੁਸੀਂ ਕਿਸ ਤਰੀਕੇ ਦੀ ਅਪਰੋਚ ਅਪਣਾਉਂਦੇ ਹੋ, ਕੀ ਕਰੋਗੇ ਜਾਂ ਕਿੱਦਾਂ ਤੁਸੀਂ ਫੈਸਲਾ ਲਓਗੇ, ਉੱਦਾਂ ਦੀਆਂ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ।
ਹਾਂਜੀ ਹਾਂ, ਹਾਂਜੀ ਹਾਂਜੀ, ਠੀਕ ਹੈ। ਇੰਟਰਵਿਊ ਦੇ ਵਿੱਚ ਲੈਂਗੁਏਜ ਦਾ ਕੋਈ ਚੱਕਰ ਹੁੰਦਾ? ਬੰਦਾ ਪੰਜਾਬੀ, ਹਿੰਦੀ, ਇਹ ਤਾਂ ਨਹੀਂ ਇੰਗਲਿਸ਼?
ਨਹੀਂ, ਇੱਦਾਂ ਦਾ ਕੁਛ ਨਹੀਂ ਹੈ। ਉਹ ਤੁਸੀਂ ਪੰਜਾਬੀ ਦੇ ਵਿੱਚ ਪੰਜਾਬੀ ਦੇ ਵਿੱਚ ਇੰਟਰਵਿਊ ਦੇ ਸਕਦੇ ਹੋ।
ਅੱਛਾ ਜੀ,
ਉਹ ਉੱਥੇ ਬਕਾਇਦਾ ਪੁੱਛਿਆ ਜਾਂਦਾ ਹੈ ਹਰ ਕੈਂਡੀਡੇਟ ਨੂੰ ਕਿ ਤੁਸੀਂ ਕਿਹੜੀ ਭਾਸ਼ਾ ਦੇ ਵਿੱਚ ਆਪਣੀ ਜਿਹੜੀ ਹੈਗੀ ਇੰਟਰਵਿਊ ਦੇਣਾ ਚਾਹੁੰਦੇ ਹੋ।
ਠੀਕ ਹੈ, ਦੇਣਾ ਚਾਹੁੰਦੇ।
ਤੇ ਜਿਵੇਂ ਮੈਂ ਕਿਹਾ ਸੀ ਕਿ ਮੈਂ ਪੰਜਾਬੀ ਤੇ ਇੰਗਲਿਸ਼ ਦੋਨਾਂ ਦੇ ਵਿੱਚ ਇੰਟਰਵਿਊ ਦੇਣਾ ਪਸੰਦ ਕਰਾਂਗਾ ਜੀ।
ਠੀਕ ਹੈ, ਠੀਕ ਹੈ। ਅਤੇ ਸਵਾਲ ਅਨੁਸਾਰ, ਹਾਂ,
ਉਹ ਸਵਾਲ ਅਨੁਸਾਰ ਵੀ ਹੁੰਦਾ। ਜਿਵੇਂ ਮੰਨ ਲਓ ਤੁਹਾਨੂੰ ਕਿਸੇ ਐਕਸਪਰਟ ਨੇ ਸਵਾਲ ਇੰਗਲਿਸ਼ ਦੇ ਵਿੱਚ ਪੁੱਛਿਆ ਤੇ ਤੁਸੀਂ ਇੰਗਲਿਸ਼ 'ਚ ਜਵਾਬ ਦੇ ਦਿਓ।
ਤੁਸੀਂ ਇੰਗਲਿਸ਼ 'ਚ ਜਵਾਬ।
ਜੇ ਤੁਸੀਂ ਇੰਗਲਿਸ਼ 'ਚ ਕੰਫਰਟੇਬਲ ਨਹੀਂ ਹੈਗੇ ਤੇ ਤੁਹਾਨੂੰ ਲੱਗਦਾ ਕਿ ਤੁਸੀਂ ਪੰਜਾਬੀ ਦੇ ਵਿੱਚ ਜ਼ਿਆਦਾ ਵਧੀਆ ਤਰੀਕੇ ਨਾਲ ਜਵਾਬ ਦਓਗੇ, ਤਾਂ ਪੰਜਾਬੀ ਦੇ ਵਿੱਚ ਜਵਾਬ ਦੇ ਦਿਓ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਦੇ ਸਕਦੇ।
ਮਤਲਬ ਉੱਥੇ ਉਲਝਣ ਨਾਲੋਂ ਸਪਸ਼ਟ ਆਪਣੇ ਆਪ ਨੂੰ ਪਤਾ ਹੋਵੇ ਕਿ ਮੈਂ ਇੱਦਾਂ ਬੋਲਣਾ, ਉਹ ਜ਼ਿਆਦਾ ਵਧੀਆ ਰਹਿੰਦਾ।
ਹਾਂ, ਅਤੇ ਇੰਟਰਵਿਊ ਤੋਂ ਬਾਅਦ ਫਿਰ ਤੁਸੀਂ ਯਾਨੀ ਕਿ ਥੋੜ੍ਹੇ ਸਮੇਂ ਬਾਅਦ ਫਾਈਨਲ ਲਿਸਟ ਲੱਗ ਜਾਂਦੀ ਹੈ।
ਇੰਟਰਵਿਊ ਦੇ ਹਾਂ, ਇੰਟਰਵਿਊ ਕੰਪਲੀਟ ਹੋਣ ਤੋਂ ਕੁਝ ਕੁ ਦਿਨਾਂ ਦੇ ਵਿੱਚ ਹੀ ਜਿਹੜੀ ਫਾਈਨਲ ਲਿਸਟ ਹੈ ਉਹ ਆ ਜਾਂਦੀ ਹੈ।
ਠੀਕ ਹੈ। ਹੂੰ ਹੂੰ।
ਜਿਵੇਂ ਜਿਵੇਂ ਬੰਦੇ ਨੇ ਪ੍ਰੈਫਰੈਂਸ ਭਰੀ ਹੁੰਦੀ ਹੈ ਤੇ ਜਿਵੇਂ ਜਿਵੇਂ ਦੀ ਉਹਦੀ ਕਾਰਗੁਜ਼ਾਰੀ ਹੁੰਦੀ ਹੈ ਮੇਨਸ ਤੇ ਇੰਟਰਵਿਊ ਦੇ ਵਿੱਚ, ਉਸ ਹਿਸਾਬ ਨਾਲ ਰੈਂਕਿੰਗ ਬਣ ਕੇ ਜਿਹੜੀ ਹੈਗੀ ਹੈ ਐਲੋਕੇਸ਼ਨ ਬਾਅਦ 'ਚ ਹੁੰਦੀ ਹੈ।
ਹਾਂ, ਉਸ ਹਿਸਾਬ ਨਾਲ। ਠੀਕ ਹੈ, ਠੀਕ ਬਣਦੀ ਹੈ। ਅਤੇ ਹੁਣ ਉਹ ਯਾਨੀ ਕਿ ਜਿਹੜਾ ਦਿਨ ਸਬੱਬੀ ਮਿਲਿਆ ਤੁਹਾਨੂੰ, ਤੁਹਾਡਾ ਉਹ ਦਿਨ ਕਿਵੇਂ ਰਿਹਾ?
ਜੀ
ਤੁਸੀਂ ਕਿੱਥੇ ਬੈਠੇ ਸੀ? ਕਾਲਜ ਸੀ, ਯੂਨੀਵਰਸਿਟੀ ਸੀ, ਘਰ ਸੀ? ਜਦੋਂ ਇਹ ਪਤਾ ਲੱਗਦਾ ਕਿ ਹਾਂ ਮੈਂ ਹੁਣ ਡੀ ਐਸ ਪੀ ਜਿਹੜਾ ਰੈਂਕ ਹੈ ਮੈਨੂੰ ਮਿਲ ਗਿਆ ਜਾਂ ਮੈਂ ਸਿਲੈਕਟ ਹੋ ਗਿਆ, ਕਿਹਨਾਂ ਨਾਲ ਆਪਣੀ ਖੁਸ਼ੀ ਤੁਸੀਂ ਸਾਂਝੀ ਕੀਤੀ ਪਹਿਲਾਂ?
ਜੀ ਜੀ। ਜਦੋਂ ਰਿਜ਼ਲਟ ਆਉਣਾ ਹੁੰਦਾ ਹੈ ਤਾਂ ਕਿਉਂਕਿ ਜੋ ਤਿਆਰੀ ਕਰਨ ਵਾਲੇ ਹੁੰਦੇ ਨੇ ਉਹਨਾਂ ਦਾ ਇੱਕ ਆਪਣਾ ਇੱਕ ਗਰੁੱਪ ਬਣਿਆ ਹੁੰਦਾ ਹੈ, ਉਹ ਆਪਸ 'ਚ ਇੱਕ ਮਾਹੌਲ ਹੁੰਦਾ, ਉਹਨਾਂ ਦੀ ਆਪਸ 'ਚ ਗੱਲਬਾਤ ਹੁੰਦੀ ਹੈ।
ਰਿਜ਼ਲਟ ਆਉਣਾ ਹੁੰਦਾ, ਗਰੁੱਪ ਬਣਿਆ ਹੁੰਦਾ। ਹਾਂਜੀ ਹਾਂਜੀ
ਸਾਡੀ ਗੱਲਬਾਤ ਚੱਲਦੀ ਰਹਿੰਦੀ ਸੀ। ਜਦੋਂ ਸਾਨੂੰ ਇਸ ਬਾਰੇ ਪਤਾ ਲੱਗਿਆ ਤਾਂ ਫਿਰ ਪਹਿਲਾਂ ਤਾਂ ਅਸੀਂ ਯੂਨੀਵਰਸਿਟੀ ਸੀਗੇ, ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਟੀਚਰ ਸੀਗੇ ਸੁਖਚੈਨ ਸਿੰਘ ਲੰਗ, ਉਹਨਾਂ ਨਾਲ ਫਿਰ ਫੋਨ 'ਤੇ ਗੱਲ ਹੋਈ ਤੇ ਫਿਰ ਮੈਂ ਉਹਨਾਂ ਦੇ ਘਰੇ ਬੈਠਾ ਸੀ ਉਸ ਟਾਈਮ ਜਦੋਂ ਰਿਜ਼ਲਟ ਆਇਆ, ਜਿਹਨਾਂ ਦਾ ਰੋਲ ਵੀ ਬਹੁਤ ਵੱਡਾ ਹੈ, ਤੇ ਉਹਨਾਂ ਦੇ ਨਾਲ ਹੀ ਬੈਠਾ ਸੀ ਜਦੋਂ ਸਾਡਾ ਰਿਜ਼ਲਟ ਆਇਆ ਤੇ ਅਸੀਂ ਇਕੱਠੇ ਬੈਠੇ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਉਸ ਸਮੇਂ ਸਾਡਾ ਰਿਜ਼ਲਟ ਆਇਆ ਸੀ।
ਹਾਂਜੀ ਹਾਂਜੀ ਹਾਂਜੀ। ਕਿਆ ਬਾਤ ਹੈ। ਹੂੰ, ਵਾਹ ਜੀ ਵਾਹ। ਠੀਕ ਹੈ,
ਪਹਿਲਾਂ ਤਾਂ ਫਿਰ ਜ਼ਾਹਿਰ ਜਿਹੀ ਗੱਲ ਆ ਵੀ ਗੁਰੂ ਤੇ ਚੇਲਾ ਦੋਨਾਂ ਨੂੰ ਖੁਸ਼ੀ ਹੁੰਦੀ ਹੈ।
ਖੁਸ਼ੀ ਹੁੰਦੀ,
ਉਸ ਤੋਂ ਬਾਅਦ ਫਿਰ ਸਭ ਤੋਂ ਪਹਿਲਾਂ ਤਾਂ ਬੰਦਾ ਆਪਣੇ ਘਰੇ ਹੀ ਫੋਨ ਕਰਦਾ।
ਘਰੇ ਫੋਨ ਕਰਦਾ।
ਤਾਂ ਮੇਰੀ ਜਿਹੜੀ ਐਜੂਕੇਸ਼ਨ ਹੈਗੀ ਆ ਉਹਦੇ ਵਿੱਚ ਮੇਰੇ ਚਾਚਾ ਜੀ ਦਾ ਬੜਾ ਰੋਲ ਹੈ, ਤਾਂ ਸਭ ਤੋਂ ਪਹਿਲਾਂ ਫੋਨ ਮੈਂ ਆਪਣੇ ਚਾਚਾ ਜੀ ਨੂੰ ਕੀਤਾ।
ਠੀਕ ਹੈ ਜੀ।
ਉਸ ਟਾਈਮ ਇੱਕ ਬੜੀ ਇੰਟਰਸਟਿੰਗ ਗੱਲ ਹੋਈ ਕਿ ਮੈਨੂੰ ਇਹ ਲੱਗਿਆ ਕਿ ਮੇਰੀ ਜਿਹੜੀ ਸਿਲੈਕਸ਼ਨ ਹੈ ਉਹ ਬਤੌਰ ਤਹਿਸੀਲਦਾਰ ਹੋਈ ਹੈ, ਕਿਉਂਕਿ ਉਹਦੇ 'ਚ ਨਾ ਕਈ ਚੀਜ਼ਾਂ ਹੁੰਦੀਆਂ ਨੇ, ਪਰਮੂਟੇਸ਼ਨ ਕੰਬੀਨੇਸ਼ਨਸ ਕਈ ਹੁੰਦੀਆਂ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਜ਼ੀਕਲ ਕਿਹਦਾ ਕੁਆਲੀਫਾਈਡ ਹੈ, ਇਹਦੇ ਵਿੱਚ ਫਿਜ਼ੀਕਲ ਵੀ ਹੁੰਦਾ ਹੈ, ਉਹ ਆਪਾਂ ਮਿਸ ਕਰ ਗਏ।
ਹਾਂਜੀ ਹਾਂ, ਠੀਕ ਹੈ। ਹਾਂਜੀ।
ਫਿਜ਼ੀਕਲ ਐਗਜ਼ਾਮੀਨੇਸ਼ਨ ਜਿਹੜਾ ਹੁੰਦਾ, ਜਿਨ੍ਹਾਂ ਨੇ ਪਾਸ ਕੀਤਾ ਹੁੰਦਾ ਡੀਐਸਪੀ ਦੀ ਪੋਸਟ ਵਾਸਤੇ ਸਿਰਫ ਉਹ ਐਲੀਜੀਬਲ ਹੁੰਦੇ ਨੇ, ਡੀਐਸਪੀ ਤੇ ਡੀਐਸਪੀ ਜੇਲ੍ਹ।
ਓਕੇ, ਠੀਕ ਹੈ।
ਤਾਂ ਉਹ ਫਿਜ਼ੀਕਲ ਜਿਹੜਾ ਮੇਰੇ ਤੋਂ ਉੱਪਰ ਦੋ ਰੈਂਕ ਸੀਗੇ, ਉਹਨਾਂ ਦਾ ਫਿਜ਼ੀਕਲ ਕੁਆਲੀਫਾਈਡ ਨਹੀਂ ਸੀਗਾ, ਤਾਂ ਉਹਨਾਂ ਵਿੱਚੋਂ ਇੱਕ ਨੂੰ ਤਹਿਸੀਲਦਾਰ ਦੀ ਮਿਲ ਗਈ।
ਹਾਂਜੀ। ਠੀਕ ਹੈ।
ਪਰ ਮੈਂ ਜਦੋਂ ਘਰੇ ਫੋਨ ਕੀਤਾ, ਮੈਂ ਦੱਸਿਆ ਕਿ ਮੈਂ ਤਹਿਸੀਲਦਾਰ ਸਿਲੈਕਟ ਹੋ ਗਿਆ।
ਅੱਛਾ ਜੀ, ਵਾਹ ਜੀ।
ਤਾਂ ਫਿਰ ਉਹ ਰਾਤ ਨੂੰ ਲੇਟ ਤੱਕ ਅਸੀਂ ਜਦੋਂ ਪਰਮੂਟੇਸ਼ਨ ਕੰਬੀਨੇਸ਼ਨ ਕਰਦੇ ਰਹੇ ਤੇ ਫਿਰ ਮਤਲਬ ਰਾਤ ਗਿਆਰਾਂ ਵਜੇ ਕੋਈ ਜਾ ਕੇ ਕਲੀਅਰ ਹੋਇਆ ਕਿ ਤਹਿਸੀਲਦਾਰ ਨਹੀਂ, ਡੀਐਸਪੀ ਦੀ ਪੋਸਟ ਐਲੋਕੇਟ ਹੋ ਜਾਏਗੀ।
ਠੀਕ ਹੈ, ਠੀਕ ਹੈ।
ਤੇ ਫਿਰ ਉਹ ਅਗਲੇ ਦਿਨ ਸਵੇਰੇ ਮੈਂ ਘਰਦਿਆਂ ਨੂੰ ਫੋਨ ਕੀਤਾ, ਕਿਉਂਕਿ ਪਿੰਡਾਂ ਵਾਲੇ ਦੀ ਤੁਹਾਨੂੰ ਆਦਤ ਪਤਾ ਹੈ ਕਿ ਉਹ ਰਾਤ ਨੂੰ ਫੋਨ ਸਵਿਚ ਆਫ ਕਰਕੇ ਤੇ ਆਰਾਮ ਨਾਲ ਸੌਂਦੇ ਨੇ।
ਹਾਂ।
ਤੇ ਉਹ ਫਿਰ ਮੈਂ ਰਾਤ ਨੂੰ ਫੋਨ ਕੀਤਾ ਤਾਂ ਸੁੱਤੇ ਪਏ ਸੀ।
ਹਾਂਜੀ ਹਾਂਜੀ।
ਫਿਰ ਮੈਂ ਸਵੇਰੇ ਛੇ ਸੱਤ ਵਜੇ ਜਦੋਂ ਫੋਨ ਕੀਤਾ ਤਾਂ ਫਿਰ ਉਹਨਾਂ ਨੂੰ ਦੱਸਿਆ ਕਿ ਮੈਂ ਤਹਿਸੀਲਦਾਰ ਨਹੀਂ, ਡੀਐਸਪੀ ਬਣਿਆ।
ਦੋ ਦੋ ਖੁਸ਼ੀਆਂ ਯਾਨੀ ਕਿ ਮਿਲ ਗਈਆਂ ਚੀਜ਼ਾਂ ਉਹਨਾਂ ਨਾ।
ਦੋ ਦੋ ਖੁਸ਼ੀਆਂ। ਜੀ ਜੀ
ਤੇ ਇੱਕ ਥੋੜ੍ਹਾ ਜਿਹਾ ਪਰਸਨਲ ਸਵਾਲ, ਜਿੱਦਾਂ ਕਿ ਡਿਊਟੀ ਯਾਨੀ ਕਿ ਸਖਤ ਹੈ, ਚੌਵੀ ਘੰਟੇ ਦੀ ਡਿਊਟੀ ਜਿਵੇਂ ਕਹਿ ਲਈਏ, ਤੇ ਤੁਸੀਂ ਯਾਨੀ ਕਿ ਦੋਸਤਾਂ ਮਿੱਤਰਾਂ ਲਈ, ਫੈਮਿਲੀ ਲਈ, ਰਿਸ਼ਤੇਦਾਰਾਂ ਲਈ, ਕੋਈ ਪਾਰਟੀ, ਵਿਆਹ, ਫੰਕਸ਼ਨ, ਉਹਦੇ ਲਈ ਟਾਈਮ ਕਿਵੇਂ ਯਾਨੀ ਕੱਢਦੇ ਹੋ?
ਜੀ ਬਿਲਕੁਲ, ਡਿਊਟੀ ਤਾਂ ਸਖਤ ਹੀ।
ਕਿੰਨਾ ਕੁ ਔਖਾ ਲੱਗਦਾ ਕਿ ਇੱਦਾਂ ਯਾਨੀ ਕਿ ਡਿਊਟੀ 'ਤੇ ਫਿਰ ਮਾੜਾ ਗੇੜਾ ਲਾਉਣਾ ਪੈਂਦਾ?
ਨਹੀਂ, ਉਹਦੇ 'ਚ ਤਾਂ ਫਿਰ ਸਿੰਪਲ ਜਿਹੀ ਗੱਲ ਹੈ ਕਿ ਫਿਲਟਰ ਜਿਹਾ ਲਾਉਣਾ ਪੈਂਦਾ ਇੱਕ, ਕਿ ਜਿਹੜਾ ਆਪ ਜਾਏ ਬਿਨਾਂ ਨਹੀਂ ਸਰਦਾ, ਤੇ ਉੱਥੇ ਤਾਂ ਫਿਰ ਛੁੱਟੀ ਵਗੈਰਾ ਦੀ ਕੋਸ਼ਿਸ਼ ਕਰੀਦੀ ਹੈ, ਤੇ ਜੇ ਹਾਲਾਤ ਸਾਜ਼ਗਾਰ ਹੋਣ ਤਾਂ ਛੁੱਟੀ ਮਿਲਦੀ ਹੈ, ਜੇ ਨਾ ਹੋਣ ਤਾਂ ਨਹੀਂ ਮਿਲਦੀ।
ਅੱਛਾ ਜੀ। ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬਾਕੀ ਫਿਰ ਪਰਿਵਾਰ, ਜਿਹੜਾ ਬਾਕੀ ਪਰਿਵਾਰ ਹੈਗਾ, ਕਈ ਵਾਰ ਉਹਨਾਂ ਵੱਲੋਂ ਹਾਜ਼ਰੀ ਲਵਾਉਣੀ ਪੈਂਦੀ ਹੈ ਵੀ ਉਹ ਸਾਡੀ ਹਾਜ਼ਰੀ ਲਵਾ ਦਿੰਦੇ ਨੇ।
ਫੈਮਿਲੀ, ਹਾਂ, ਵੀ ਸਾਡੇ ਵਿਆਹ ਤੇ ਤੁਸੀਂ ਜਾਓ।
ਜੀ
ਤੇ ਇੱਕ ਤੁਸੀਂ ਆਪਣੇ ਵੱਲੋਂ ਜਿਹੜੇ ਮਿੱਤਰ ਬੇਲੀ ਆਪਣਾ ਇਹ ਵੇਖ ਰਹੇ ਨੇ ਵੀਡੀਓ ਤੇ ਕੋਈ ਤਿਆਰੀ ਕਰਨਾ ਚਾਹੁੰਦਾ, ਜ਼ਰੂਰੀ ਨਹੀਂ ਕਿ ਪੀ ਪੀ ਐਸ ਸੀ ਦੀ ਤਿਆਰੀ, ਪੰਜਾਬ ਲੈਵਲ ਦੇ ਕਿਸੇ ਵੀ ਐਗਜ਼ਾਮ ਦੀ ਉਹ ਤਿਆਰੀ ਕਰਨਾ ਚਾਹੁੰਦਾ, ਪਲੱਸ ਟੂ ਕਰ ਰਿਹਾ ਜਾਂ ਬੀ ਏ ਕਰ ਰਿਹਾ, ਗ੍ਰੈਜੂਏਸ਼ਨ 'ਚ ਹੈ, ਲਈ ਕੋਈ ਸੁਨੇਹਾ ਤੁਹਾਡਾ ਹੋਵੇ?
ਜੀ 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 ਮੈਂ ਤੁਹਾਡੇ ਮਾਧਿਅਮ ਤੋਂ ਜਿਹੜੇ ਐਸਪੀਰੈਂਟਸ ਹੈਗੇ ਨੇ ਕਿਸੇ ਵੀ ਐਗਜ਼ਾਮ ਦੇ, ਉਹਨਾਂ ਨੂੰ ਇਹ ਦੱਸਣਾ ਚਾਹੂੰਗਾ ਕਿ ਕਈ ਸਮੱਸਿਆਵਾਂ ਹੋ ਸਕਦੀਆਂ ਨੇ।
ਹਾਂਜੀ ਹਾਂਜੀ।
ਜੇ ਤੁਸੀਂ ਆਪਣੀਆਂ ਸਮੱਸਿਆਵਾਂ ਤੇ ਆਪਣੀਆਂ ਕਮੀਆਂ ਗਿਣਨ ਬੈਠ ਜਾਓਗੇ ਤਾਂ ਨਹੀਂ ਕਰ ਪਾਓਗੇ, ਪਰ ਜਦੋਂ ਤੁਸੀਂ ਤਿਆਰੀ ਕਰਨ ਲੱਗ ਜਾਂਦੇ ਹੋ ਤਾਂ ਫਿਰ ਉਹਨਾਂ ਚੀਜ਼ਾਂ ਨੂੰ ਛੱਡ ਕੇ ਤੇ ਜਦੋਂ ਮਿਹਨਤ ਨਾਲ ਤਿਆਰੀ ਕਰੋਗੇ ਤਾਂ ਐਗਜ਼ਾਮ ਕੋਈ ਵੀ ਮੁਸ਼ਕਲ ਨਹੀਂ ਹੈ, ਐਗਜ਼ਾਮ ਕੋਈ ਵੀ ਤੁਸੀਂ ਕਲੀਅਰ ਕਰ ਸਕਦੇ ਹੋ, ਬੜੀ ਆਸਾਨੀ ਨਾਲ ਕਲੀਅਰ ਕਰ ਸਕਦੇ ਹੋ। ਪਰ ਤੁਹਾਨੂੰ ਜਿਹੜਾ ਆਪਣਾ ਸਮਾਂ ਹੈ ਇਹ ਫਾਲਤੂ ਕੰਮਾਂ ਤੋਂ ਬਚਾ ਕੇ ਤੇ ਇੱਧਰ ਡਿਵੋਟ ਕਰਨਾ ਪੈਣਾ।
ਠੀਕ ਹੈ। ਤੁਸੀਂ ਆਪਣੇ ਇੰਨੇ ਰੁਝੇਵੇਂ ਦੇ ਵਿੱਚੋਂ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ thank you.
ਮੈਨੂੰ ਲੱਗਦਾ ਕਿ ਜਾਣਕਾਰੀ ਜਿਹੜੇ ਵੇਖ ਰਹੇ ਨੇ ਆਪਣੇ ਉਹਨਾਂ ਲਈ ਕਾਫੀ ਜਾਣੀ ਕਿ ਹੈਲਪ ਹੋਵੇਗੀ, ਤੇ ਜੇ ਕਿਸੇ ਨੇ ਕੋਈ ਸਵਾਲ ਜਵਾਬ ਪੁੱਛੇ ਤੁਹਾਡੇ ਤੋਂ ਸਮਾਂ ਲੈ ਕੇ ਦੁਬਾਰਾ ਫਿਰ ਉਹਨਾਂ ਦੇ ਆਪਾਂ ਜਵਾਬ ਦੇ ਦਿਆਂਗੇ।
ਬਿਲਕੁਲ ਬਿਲਕੁਲ, thank you.
ਬਹੁਤ ਬਹੁਤ ਸ਼ੁਕਰੀਆ ਜੀ।